ਭਾਜੀ, ਮੈਂ ਸਲੂਟ ਕਰਦਾ ਇਹੋ ਜਿਹੇ ਬੰਦੇ ਨੂੰ ਭਾਜੀ, ਜਿਹਨੇ ਇਹ ਚੀਜ਼ ਦਾ ਸ਼ੁਰੂਆਤ ਕੀਤੀ।
ਤੁਸੀਂ Amritpal Mehron ਨੂੰ ਸਲੂਟ ਕਰਦੇ ਹੋ?
ਮੈਂ ਸਲੂਟ ਕਰਦਾ ਭਾਜੀ ਉਸ ਬੰਦੇ ਨੂੰ ਦਿਲੋਂ ਭਾਜੀ, ਦਿਲੋਂ। ਮੈਂ ਉਹਦਾ ਵੀਡੀਓ ਦੇਖਿਆ ਬਾਈ ਦਾ, ਭਾਜੀ ਰੂਹ ਖੁਸ਼ ਹੋ ਗਈ। ਭਾਜੀ, ਉਹਦੀ ਹਰ ਬੋਲ ਜਿਹੜੇ ਨੇ ਰੂਹ ਤੱਕ ਜਾਂਦੇ ਆ।
ਕਾਮ ਦਾ ਦਰਿਆ ਵਗਣਾ ਸ਼ੁਰੂ ਹੋ ਗਿਆ। ਉਸ ਕਾਮ ਦੇ ਦਰਿਆ ਦੇ ਜਿਹੜੇ ਵਹਿਣ 'ਚ ਵਹਿ ਰਹੇ ਬੱਚੇ ਆ, ਹੋ ਸਕਦਾ ਆਪਾਂ ਇੱਥੇ ਬੈਠੇ ਆ, ਆਪਣੇ 20 ਬੱਚੇ ਹੋਣ ਤੇ ਆਪਾਂ ਨੂੰ ਉਸ ਗੱਲ ਦਾ ਪਤਾ ਨਾ ਹੋਵੇ। ਇੱਕ ਆਨਲਾਈਨ ਦਵਾਈ ਆਰਡਰ ਕਰ ਬੈਠਾ ਸੀ ਤੇ ਇਹ ਉਹ ਲੋਕ ਨੇ ਜਿਨ੍ਹਾਂ ਨੇ ਇਸ ਦਰਿਆ ਨੂੰ ਸ਼ੁਰੂ ਕਰ ਦਿੱਤਾ।
ਕੀ ਲੱਗਦਾ ਹੈ ਕਿ ਜੋ ਕਾਰਵਾਈ ਹੁਣ
ਖੰਨਾ ਸਾਹਿਬ, ਤੁਸੀਂ ਜਿਹੜਾ ਕੰਮ ਸਰਕਾਰਾਂ ਨੂੰ ਰਿਸਟ੍ਰਿਕਟ ਕਰਨਾ ਚਾਹੀਦਾ ਵੈ ਕਿ ਇਹ ਇੰਨੇ ਸਾਲ ਤੋਂ ਲੈ ਕੇ ਇੰਨੇ ਸਾਲ ਤੱਕ ਕੰਟੈਂਟ ਕੋਈ ਨਹੀਂ ਦੇਖ ਸਕਦਾ, ਕੋਈ ਤਾਂ ਭਾਜੀ ਇਹਦਾ ਸੌਫਟਵੇਅਰ ਬਣ ਸਕਦਾ ਨਾ।
ਇਹ ਹਾਸੇ ਮਜ਼ਾਕ ਵਾਲੀਆਂ ਗੱਲਾਂ ਨਹੀਂ ਹੈਗੀਆਂ, ਇਹ ਪੀੜ੍ਹੀਆਂ ਬਰਬਾਦ ਹੋ ਰਹੀਆਂ ਆਪਣੀਆਂ। ਬੱਚਿਆਂ ਨੂੰ ਪਤਾ ਨਹੀਂ, 15 ਸਾਲ ਦੇ ਫਿਰ ਫਿਲਮਾਂ ਫਿਲਮਾਂ ਵੇਖਦੇ ਆ ਤੇ ਫਿਰ ਇਹਨਾਂ ਕੰਮਾਂ 'ਚ ਪੈ ਜਾਂਦੇ। ਤੇ ਸਾਡੇ ਕੋਲੇ ਜਦੋਂ ਕੇਸ ਆਉਂਦੇ ਤੇ ਸਾਨੂੰ ਸਮਝ ਨਹੀਂ ਆਉਂਦੀ, ਅਸਲੀ ਨਾ ਤਾਂ ਮੁੰਡੇ ਦੀ ਗਲਤੀ ਨਾ ਕੁੜੀ ਦੀ ਗਲਤੀ, ਅਸਲੀ ਗਲਤੀਆਂ ਇੱਥੇ ਨਿਕਲੀਆਂ।
ਭਾਜੀ, ਜਦੋਂ ਤੁਹਾਡੇ ਅੰਦਰ ਕਾਮ ਵਧੂਗਾ, ਤੁਸੀਂ ਕੀ ਕਰੋਗੇ ਭਾਜੀ?
ਫਿਰ ਕੋਈ ਗਲਤ ਸਟੈਪ ਇਨਸਾਨ ਚੱਕ ਲੈਂਦਾ।
ਉਸ ਤੋਂ ਉੱਪਰੋਂ ਇਨਫਲੂਐਂਸਰ ਇਹੋ ਇਹੋ ਜਿਹੇ ਵੀਡੀਓ ਬਣਾ ਦਿੰਦੀਆਂ ਨੇ ਕਿ ਕਾਮ ਹੋਰ ਜ਼ਿਆਦਾ ਵੱਧ ਜਾਂਦਾ। ਇੱਕ ਪਾਸੇ ਦਵਾਈਆਂ ਦਾ ਕੰਮ, ਦੂਜੇ ਪਾਸੇ ਭਾਜੀ ਆਹ ਕਾਮ ਉਤੇਜਨਾ ਦਾ ਕੰਮ, ਕੀ ਕਰੂਗਾ ਬੰਦਾ? ਮੋਬਾਈਲ ਮਾਂ-ਬਾਪ ਨੇ ਸਭ ਨੂੰ ਫੜਾਤਾ। ਮੈਂ ਬੇਨਤੀ ਕਰਨਾ ਚਾਹੂੰਗਾ, ਆਪਣੇ ਬੱਚਿਆਂ ਨੂੰ ਥੋੜਾ ਜਿਹਾ ਫੋਨ ਤੋਂ ਦੂਰ ਰੱਖੋ। ਅਗਰ ਇੱਕ ਬਾਈ ਕੁਝ ਕਹਿ ਕੇ ਨਿਕਲਿਆ ਤੇ ਕਿੰਨੀ ਮੁਸੀਬਤਾਂ ਜਰ ਰਿਹਾ ਉਹ, ਇਹਦੇ ਬਾਰੇ ਸੋਚਿਓ। ਸਾਨੂੰ ਸਭ ਨੂੰ ਬਾਈ ਦਾ ਸਾਥ ਦੇਣਾ ਚਾਹੀਦਾ ਵੈ। ਸਾਨੂੰ ਸਭ ਨੂੰ ਆਪਣੀ ਜ਼ਿੰਮੇਵਾਰੀ ਵਧੀਆ ਤਰੀਕੇ ਨਾਲ ਸਮਝਣੀ ਚਾਹੀਦੀ ਹੈ। ਸਾਨੂੰ ਸਭ ਨੂੰ ਆਪਣੀ ਯੂਥ ਨੂੰ ਵਧੀਆ ਐਜੂਕੇਟ ਕਰਨਾ ਚਾਹੀਦਾ ਵੈ। ਮੈਂ ਤਾਂ ਆਪਣੇ ਛੋਟੇ ਵੀਰਾਂ ਭਰਾਵਾਂ ਨੂੰ ਵੀ ਕਹੂੰਗਾ ਕਿ ਵੀਰੋ, ਘਰ ਦੀ ਖੁਰਾਕ ਪਛਾਣੋ, ਕੈਮਿਸਟਾਂ ਤੇ ਵੀ ਥੋੜੀ ਨਕੇਲ ਕਸਾਓ। ਕੈਮਿਸਟਾਂ ਨੂੰ ਵੀ ਕਹੋ ਕਿ ਅਗਰ ਬੱਚਾ 20 ਸਾਲ ਦਾ, 25 ਸਾਲ ਦਾ, ਉਹ ਤੋਂ ਉਹਨੂੰ ਨਾ ਦਵਾਈ ਦਿਓ ਯਾਰ। ਤੁਸੀਂ ਦਵਾਈ ਦੇ ਕੇ ਉਸ ਨੂੰ ਉਸ ਚੀਜ਼ ਦੀ ਆਦਤ ਪਾ ਰਹੇ ਹੋ ਜੇ ਤੋਂ ਉਹ ਬਾਅਦ ਚ ਛੁੱਟ ਨਹੀਂ ਪਾਊਗਾ, ਔਖਾ ਹੋਊਗਾ, ਪਛਤਾਊਗਾ ਕਿ ਮੈਂ ਕਿਉਂ ਲਿੱਤੀਆਂ ਉਹ ਚੀਜ਼ਾਂ। ਯੂਥ ਸੌਂਦਾ ਹੀ ਨਹੀਂ, ਰੀਲਾਂ ਦੇਖੀ ਜਾਓ। ਹੁਣ ਰੀਲਾਂ ਦੇ ਵਿੱਚ ਕੋਈ ਉਤੇਜਕ ਆ ਗਈ, ਕੋਈ ਆਪੱਤੀਜਨਕ ਆ ਗਈ, ਕਿਤੇ ਕਿਸੇ ਨੇ ਬਕਵਾਸ ਕੀਤੀ ਹੋਈ ਹੈ, ਕਿਸੇ ਨੇ ਆਹ ਦਰਸਾਤਾ ਮੈਂ ਇੱਦਾਂ ਕਰਾ ਦੂੰਗਾ, ਉੱਦਾਂ ਕਰਾ ਦੂੰਗਾ, ਇਹ ਕਰਾ ਦੂੰਗਾ, ਉਹ ਕਰਾ ਦੂੰਗਾ। ਇਹੀ ਗੱਲ ਮਹਿਰੋਂ ਭਾਜੀ ਕਹਿਣਾ ਚਾਹੁੰਦੇ ਨੇ ਕਿ ਆਪਣੇ ਸ਼ਬਦਾਵਲੀ ਨੂੰ ਬਦਲੋ, ਆਪਣੀ ਸੋਚ ਨੂੰ ਬਦਲੋ, ਯੂਥ ਨੂੰ ਬਦਲੋ। ਡਾਕਟਰ ਨੂੰ, ਵੈਦ ਨੂੰ, ਹਕੀਮ ਨੂੰ ਪਤਾ ਹੋਣਾ ਚਾਹੀਦਾ ਵਾ ਕਿ ਮੈਂ ਇਹਨੂੰ ਦਵਾਈ ਦੇਣੀ ਕਿ ਮੈਂ ਨਹੀਂ ਦਵਾਈ ਦੇਣੀ। ਮੈਂ ਇਹਨੂੰ ਗਾਈਡ ਕਰਨਾ, ਮੈਂ ਉਹਨੂੰ ਪ੍ਰੇਰਿਤ ਕਰਨਾ, ਮੈਂ ਉਹਨੂੰ ਸਹੀ ਦਿਸ਼ਾ 'ਚ ਪਾਉਣਾ, ਇਹ ਸਾਡੀ ਜ਼ਿੰਮੇਵਾਰੀ ਹੋਣੀ ਚਾਹੀਦੀ ਭਾਜੀ। ਇਕੱਲੇ ਪੰਜਾਬੀ ਪੂਰੇ ਵਰਲਡ 'ਚ ਨੇ ਜਿਹੜੇ ਦੁੱਧ, ਦਹੀਂ, ਦੇਸੀ ਘੀ, ਪਨੀਰ ਨੂੰ ਵਧੀਆ ਤਰੀਕੇ ਨਾਲ ਹਜਮ ਕਰ ਸਕਦੇ ਨੇ। ਬਾਕੀ ਜਿਹੜੇ ਸਟੇਟਸ ਦੇ ਲੋਕ ਨੇ, ਉਹਨਾਂ ਨੂੰ ਲੈਕਟੋਲੋਸ ਇਨਟੋਲਰੈਂਸ ਕਰਕੇ ਬਿਮਾਰੀ ਹੈ ਕਿ ਉਹਨੂੰ ਦੁੱਧ, ਦਹੀਂ, ਦੇਸੀ ਘੀ, ਪਨੀਰ ਵਧੀਆ ਤਰੀਕੇ ਨਾਲ ਪਚਦਾ ਨਹੀਂ ਹੈਗਾ।
ਤੁਹਾਡੇ ਕੋਲ ਕਿੰਨੀ ਘੱਟ ਤੋਂ ਘੱਟ ਕਿੰਨੀ ਉਮਰ ਤੱਕ ਦੇ ਬੱਚਿਆਂ ਦਾ ਫੋਨ ਤੱਕ ਆ ਜਾਂਦਾ?
ਭਾਜੀ, ਮੇਰੇ ਕੋਲ ਅਗਰ ਕੋਈ ਬੰਦਾ 25 ਸਾਲ ਤੋਂ ਥੱਲੇ ਆਂਦਾ, ਮੇਰੀ ਹਮੇਸ਼ਾ ਕੋਸ਼ਿਸ਼ ਹੁੰਦਾ ਮੈਨੂੰ ਦਵਾਈ ਨਾ ਦੇਵਾਂ।
ਤੁਸੀਂ ਮਹਿਰੋਂ ਸਾਹਿਬ ਦੇ ਹੱਕ 'ਚੋਂ?
ਭਾਜੀ, ਮੈਂ 110%, ਮੈਂ 90 ਤੋਂ ਪਲੱਸ ਹੀ ਪਰਸੈਂਟ ਉਹਨਾਂ ਦੇ ਹੱਕ 'ਚ ਹੋਊਂਗਾ ਕਿ ਜਿਹੜਾ ਕੰਟੈਂਟ ਤੁਸੀਂ ਆਪਣੇ ਬੱਚੇ ਨਾਲ ਬਹਿ ਕੇ ਨਹੀਂ ਸੁਣ ਸਕਦੇ, ਉਹ ਕੰਟੈਂਟ ਤੁਹਾਨੂੰ ਸੋਸ਼ਲ ਮੀਡੀਆ ਤੇ ਬੋਲਣਾ ਨਹੀਂ ਚਾਹੀਦਾ, ਇਹ ਚੰਗਾ ਨਹੀਂ ਲੱਗਦਾ। ਆਪਾਂ ਸਭ ਨੇ ਪੈਸੇ ਇਕੱਠੇ ਕਰਕੇ ਕੀ ਆਪਣੀ ਛਾਤੀ ਤੇ ਨਾਲ ਰੱਖ ਕੇ ਮਰ ਜਾਣਾ ਵਾ?
ਭਾਜੀ, ਰੱਬ ਨੂੰ ਜਾਨ ਦੇਣੀ ਹੈ। ਥੋੜਾ ਸਿਮਰਨ, ਥੋੜਾ ਗੁਰੂ ਸਾਹਿਬ ਤੋਂ ਸਾਨੂੰ ਡਰਨਾ ਚਾਹੀਦਾ ਭਾਜੀ।
ਜੇ ਮੈਂ ਛੋਟੇ ਉਮਰਾਂ ਦੇ ਜਵਾਕਾਂ ਦੀ ਗੱਲ ਕਰਾਂ ਤਾਂ ਉਹਨਾਂ ਦੇ ਮਾਨਸਿਕਤਾ ਤਾਂ ਇਹ ਖੇਡ ਜਾਂਦੀ ਆ ਨਾ ਕਿ ਯਾਰ ਚੱਲ ਆਪਾਂ ਚੱਲਦੇ ਹਾਂ, ਚੱਲ ਖਰੀਦ ਕੇ ਵੇਖਦੇ ਹਾਂ। ਬਹੁਤ ਵੈਦ ਤਾਂ ਐਸੇ ਵੀ ਨੇ, ਬਹੁਤ ਇਨਫਲੂਐਂਸਰ ਜਿਹੜੇ ਵੀ ਐਡ ਕਰਦੇ ਨੇ, ਉਹ ਗੱਲ ਇਹ ਕਹਿੰਦੇ ਨੇ।
ਭਾਜੀ, ਜੇ ਵੈਦ, ਡਾਕਟਰ, ਹਕੀਮ ਇਹ ਗੱਲ ਬੋਲਦੇ ਨੇ ਕਿ ਮੈਂ ਤੁਸੀਂ 25 ਸਾਲ ਤੋਂ ਥੱਲੇ, ਮੈਂ ਤੁਹਾਨੂੰ ਦਵਾਈ ਨਹੀਂ ਦੇਣੀ, ਮੈਂ ਸਿਰਫ ਤੁਹਾਨੂੰ ਡਾਈਟ ਗਾਈਡ ਕਰਨੀ ਹੈ, ਮੈਂ ਸਿਰਫ ਤੁਹਾਨੂੰ ਵਰਜਿਸ਼ ਗਾਈਡ ਕਰਨੀ ਹੈ, ਮੈਂ ਤੁਹਾਡਾ ਖਾਣ ਪਾਨ ਸੈੱਟ ਕਰਨਾ ਵੈ, ਮੈਂ ਤੁਹਾਡੀ ਜੀਵਨ ਸ਼ੈਲੀ ਸੈੱਟ ਕਰਨੀ ਹੈ, ਕੋਈ ਗੁਨਾਹ ਹੋ ਜਾਊਗਾ ਵੀਰ ਜੀ?
ਹਾਂ। Amritpal Mehron ਨੂੰ ਕੀ ਕਹਿਣਾ ਚਾਹੋਗੇ?
ਧੰਨਵਾਦ ਭਾਜੀ, ਇੱਕ ਕ੍ਰਾਂਤੀ ਲਿਆਉਣ ਲਈ, ਇੱਕ ਸਭ ਦਾ ਚੰਗਾ ਕਰਨ ਲਈ, ਯੂਥ ਨੂੰ ਪ੍ਰੇਰਿਤ ਕਰਨ ਲਈ ਭਾਜੀ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। Amritpal Mehron ਨੇ ਹੁਣੇ ਹਾਲ ਹੀ ਦੇ ਵਿੱਚ ਇੱਕ, ਉਹਨਾਂ ਨੇ ਆਪਣੀ ਭਾਸ਼ਾ ਦੇ ਵਿੱਚ ਬੋਲਦਾ, ਉਹਨਾਂ ਨੇ ਝਟਕਾ ਦਿੱਤੀ, ਉਹਨਾਂ ਨੇ ਉਹਨੂੰ ਜਾਨੋਂ ਮਾਰ ਦਿੱਤਾ ਜੋ ਆਮ ਲੋਕੀ ਬੋਲਦੇ ਨੇ। ਪਰ ਉਸ ਨਾਲ ਬਹੁਤ ਲੋਕ, ਬਹੁਤ ਇਨਫਲੂਐਂਸਰ ਜਿਵੇਂ ਜੇ ਆਪਾਂ ਬੋਲਦੇ ਹਾਂ ਉਹਨਾਂ ਨੂੰ ਕਿ ਜਿਹੜੇ ਕੰਟੈਂਟ ਕ੍ਰੀਏਟਰ ਨੇ, ਉਹ ਕੁੜੀ ਨੂੰ ਮਾਰਨ ਤੋਂ ਬਾਅਦ ਉਹਨਾਂ ਦੀਆਂ ਮਾਫੀਆਂ ਆਉਣੀਆਂ ਸ਼ੁਰੂ ਹੋ ਗਈਆਂ। ਉਹ ਮਾਫੀ ਮੰਗਣਾ ਸ਼ੁਰੂ ਕਰ ਦਿੱਤੇ, ਸਿਰ ਤੇ ਚੁੰਨੀਆਂ ਆ ਗਈਆਂ, ਹੱਥ ਜੁੜੇ ਹੋਏ ਦਿਖ ਗਏ, ਇਹ ਸਾਰਾ ਕੁਝ ਵਿਖ ਗਿਆ। ਪਰ ਗੱਲ ਇਹ ਆ ਗਈ ਕਿ ਇਹ ਕਹਾਣੀ ਸ਼ੁਰੂ ਕਿੱਥੋਂ ਹੁੰਦੀ ਹੈ? ਇਹ ਕਹਾਣੀ ਉੱਥੋਂ ਸ਼ੁਰੂ ਹੁੰਦੀ ਹੈ ਕਿ ਜਦੋਂ ਆਪਾਂ ਵੈਦਾਂ ਦੀਆਂ ਇੰਟਰਵਿਊਜ਼ ਦੇਖਦੇ ਹਾਂ ਤੇ ਉਹਦੇ ਉੱਤੇ ਜਦੋਂ ਲੱਚਰਤਾ ਵੈਦਾਂ ਦੇ ਰੂਪ ਦੇ ਵਿੱਚ ਵੱਖਰੇ ਵੱਖਰੇ ਵੈਦ ਨੇ ਜਿਹੜੇ ਨੇ ਉਹ ਸਟੋਰੀਆਂ ਪਾ ਕੇ ਗਲਤ ਸ਼ਬਦਾਵਲੀ ਉਹ ਇੰਟਰਵਿਊ ਦੇ ਵਿੱਚ ਦੇਖਣ ਨੂੰ ਮਿਲਦਾ ਹੈ ਕਿ ਉਹ ਕਹਿੰਦਾ ਕਿ ਮੈਂ ਸ਼ਬਦਾਵਲੀ ਬੋਲ ਨਹੀਂ ਸਕਦਾ, ਤੁਸੀਂ ਸਿਰਫ ਇਸ ਨੂੰ ਆਪ ਪੜ੍ਹ ਕੇ ਵੇਖ ਲਓ ਕਿ ਕੀ ਲਿਖਿਆ ਹੋਇਆ ਹੈ। ਵੈਦ ਬੜੇ ਉਸ ਤੋਂ ਬਾਅਦ ਸਿੱਧੇ ਸਿੱਧੇ ਰਾਹ ਤੇ ਪੈਣਾ ਸ਼ੁਰੂ ਹੋ ਚੁੱਕੇ ਨੇ। ਪਰ ਇਹ ਇੰਜ ਨਹੀਂ ਲੱਗਦਾ ਕਿ Punjab ਦੀ ਧਰਤੀ ਯੋਧਿਆਂ ਦੀ, ਸੂਰਮਿਆਂ ਦੀਆਂ ਧਰਤੀ ਹੋਵੇ ਤੇ ਉਸ ਨੂੰ ਇਹ ਤੋਹਮਤ ਲਾਣੀ ਸ਼ੁਰੂ ਕਰ ਦੇਣ ਕਿ ਤੁਹਾਨੂੰ ਇਹ ਸੈਕਸ਼ੂਅਲੀ ਤੌਰ ਤੇ ਤੁਸੀਂ ਵੀਕ ਹੋ, ਤੁਸੀਂ ਹੁਣ ਮਰਦ ਨਹੀਂ ਰਹੇ। ਇਹੋ ਜਿਹੀਆਂ ਗੱਲਾਂ ਕਹਿਣ ਨਾਲ ਕੀ ਲੱਗਦਾ ਹੈ ਕਿ ਲੋਕ ਕਿਹੜੇ ਰਾਹ ਤੇ ਪੈ ਰਹੇ ਨੇ? ਲੋਕ ਬੜੇ ਮਜਬੂਰ ਹੋ ਜਾਂਦੇ ਨੇ ਇਸ ਚੀਜ਼ ਦੇ ਉੱਤੇ ਸੋਚਣ ਵਾਸਤੇ। ਅੱਜ ਸਾਡੇ ਨਾਲ ਵੈਦ ਆ ਇੱਕ ਵੈਦ ਬਹੁਤ ਮਸ਼ਹੂਰ, ਐਜ਼ ਏ ਡਾਕਟਰ ਵੀ ਉਹ ਬੜੇ ਮਸ਼ਹੂਰ ਨੇ, ਸਾਡੇ ਨਾਲ ਈਸ਼ ਹਾਂਡਾ ਹੋਣਗੇ। ਐਜ਼ ਏ ਡਾਕਟਰ ਆਪਾਂ ਗੱਲਬਾਤ ਸਾਰੀ ਕਰਾਂਗੇ ਤੇ ਖੁੱਲ੍ਹ ਕੇ ਕਰਾਂਗੇ। ਬਾਈ ਸਾਡੇ ਨਾਲ ਨੇ। ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਵੀਰੇ,
ਸਿਹਤ ਕਿੱਦਾਂ?
ਬਹੁਤ ਵਧੀਆ ਵੀਰੇ।
Punjab ਦੀ ਸਿਹਤ ਦੇ ਉੱਤੇ ਸਾਫ਼ ਇਦਾਂ ਕਰਕੇ ਉਂਗਲ ਚੱਕੀ ਹੋਈ ਹੈ ਕਿ ਤੁਸੀਂ ਹੁਣ ਮਰਦ ਕਹਾਣ ਦੇ ਲਾਇਕ ਨਹੀਂ। Punjab ਦੇ ਉੱਤੇ ਇਹ ਤੋਹਮਤ ਲੱਗਦੀ ਹੈ ਕਿ ਤੁਸੀਂ ਜਦ ਤੱਕ ਗੋਲੀ ਨਹੀਂ ਖਾਓਗੇ, ਜਦ ਤੱਕ ਤੁਸੀਂ ਆਹ ਚੀਜ਼ ਦਾ ਸੇਵਨ ਨਹੀਂ ਕਰੋਗੇ। ਲੋਕਾਂ ਦੀ ਮਾਨਸਿਕਤਾ ਨਾਲ ਖੇਡਿਆ ਗਿਆ ਪਿਛਲੇ ਸਮਿਆਂ ਦੇ ਵਿੱਚ, ਜਦੋਂ ਉਹਦੇ ਉੱਤੇ ਉਂਗਲ ਚੱਕੀ ਗਈ, ਜਦੋਂ ਉਹਦੇ ਉੱਤੇ ਵਿਚਾਰ ਕੀਤਾ ਗਿਆ, ਜਦੋਂ ਮਹਿਰੋਂ ਸਾਹਿਬ ਨੇ ਇਹ ਗੱਲ ਕਹੀ ਕਿ ਆਹ ਦੇਖ ਲਓ ਕਿੱਦਾਂ ਦੀ ਸ਼ਬਦਾਵਲੀ ਆ, ਕੋਈ ਉਹਦੇ ਉੱਤੇ ਰੋਕ ਨਹੀਂ ਲਾ ਰਿਹਾ, ਫਿਰ ਉਹ ਤੋਂ ਬਾਅਦ ਸਿੱਧੇ ਰਾਹ ਪੈ ਗਏ। ਕੀ ਗੱਲ?
ਭਾਜੀ, ਕਿਸੇ ਨੇ ਤਾਂ ਯੋਧਾ ਬਣ ਕੇ ਆਉਣਾ ਸੀਗਾ, ਕਿਸੇ ਨੇ ਤਾਂ ਆ ਕੇ ਇਹ ਚੀਜ਼ ਨੂੰ ਸਮਝਣਾ ਸੀਗਾ। ਦੇਰ ਆਇਆ ਵੀਰ, ਬਟ ਦਰੁਸਤ ਆਇਆ। ਤੇ ਕਿਆ ਦਰੁਸਤ ਆਇਆ ਕਿ ਸਭ ਦੀ ਸੋਚ ਹੀ ਬਦਲ ਕੇ ਰੱਖਤੀ।
ਤੁਸੀਂ ਮਹਿਰੋਂ ਸਾਹਿਬ ਦੇ ਹੱਕ 'ਚੋਂ?
ਭਾਜੀ, ਮੈਂ 90% ਉਹਨਾਂ ਦੇ ਹੱਕ 'ਚ ਹਾਂ।
90% ਤੁਸੀਂ ਹੱਕ 'ਚੋਂ?
110% ਮੈਂ 90 ਤੋਂ ਪਲੱਸ ਹੀ ਪਰਸੈਂਟ ਉਹਨਾਂ ਦੇ ਹੱਕ 'ਚ ਹੋਊਂਗਾ।
ਕੀ ਲੱਗਦਾ ਹੈ ਕਿ ਜੋ ਕਾਰਵਾਈ ਹੁਣ ਪਿਛਲੇ ਚਾਹੇ, ਹਾਂ,
ਖੰਨਾ ਸਾਹਿਬ, ਤੁਸੀਂ ਆਪਣਾ ਫੋਨ ਆਪਣੇ ਬੱਚਿਆਂ ਨੂੰ ਦੇ ਸਕਦੇ ਹੋ?
ਮੈਨੂੰ 10 ਵਾਰ ਸੋਚਣਾ ਪੈਂਦਾ ਸਰ, 10 ਵੀ ਨਹੀਂ 20 ਵਾਰ ਸੋਚਣਾ ਪੈਂਦਾ।
ਕੀ ਤੁਸੀਂ ਇੱਕ ਵੀਡੀਓ ਦਾ ਕੰਟੈਂਟ ਆਪਣੀ ਫੈਮਿਲੀ ਦੇ ਨਾਲ ਬਹਿ ਕੇ ਦੇਖ ਸਕਦੇ ਹੋ?
ਨਹੀਂ, ਕਿਉਂਕਿ ਕੀ ਪਤਾ ਕਿ ਕਦੋਂ ਕਿਹੜੀ ਚੀਜ਼ ਸਾਹਮਣੇ ਆ ਜਾਵੇ।
ਫਿਰ ਤੁਸੀਂ ਆਪ ਸੋਚੋ ਕਿ ਤੁਹਾਡੀ ਨਵੀਂ ਪਨੀਰੀ ਕਿੱਧਰ ਨੂੰ ਜਾਊਗੀ ਜਦੋਂ ਆਕਰਸ਼ਕ ਵੀਡੀਓ ਨਜ਼ਰ ਆਉਣਗੇ, ਆਪੱਤੀਜਨਕ ਕੰਟੈਂਟ ਨਜ਼ਰ ਆਊਗਾ। ਯੂਥ ਦੇ ਵੀ ਹਾਰਮੋਨਸ ਉੱਪਰ ਨੀਚੇ ਹੋਣਗੇ, ਭਾਵੇਂ ਮਰਦ ਆ ਭਾਵੇਂ ਔਰਤ ਹੈ, ਦੋਨਾਂ ਦੇ ਹਾਰਮੋਨਸ ਉੱਪਰ ਨੀਚੇ ਹੋਣਗੇ। ਇਹ ਕੰਟੈਂਟ ਨੂੰ ਸਰਕਾਰਾਂ ਨੂੰ ਦੇਖਣਾ ਚਾਹੀਦਾ ਸੀਗਾ ਜੋ ਮਹਿਰੋਂ ਸਾਹਿਬ ਦੇਖ ਰਹੇ ਨੇ। ਇਹ ਕ੍ਰਾਂਤੀ ਦਾ ਟਾਈਮ ਹੈ। ਇਹ ਜੇ ਕ੍ਰਾਂਤੀ 2 ਸਾਲ ਪਹਿਲਾਂ ਆ ਜਾਂਦੀ ਤੇ ਸ਼ਾਇਦ ਚੀਜ਼ਾਂ ਬਹੁਤ ਚੇਂਜ ਹੋ ਜਾਂਦੀਆਂ।
ਸਰ, ਇੱਕ ਗੱਲ ਮੈਨੂੰ ਇਹ ਗੱਲ ਨਹੀਂ ਸਮਝ ਆਉਂਦੀ, ਲੋਕਾਂ ਨੂੰ ਇਹ ਗੱਲ ਕਹਿ ਦੇਣਾ ਕਿ ਹਾਂਜੀ ਤੁਸੀਂ ਸਹੀ ਨਹੀਂ ਹੈਗੇ। ਹੁਣ ਜਿਵੇਂ ਮੈਂ 15 ਸਾਲ ਦੇ ਜਵਾਕ ਦੀ ਗੱਲ ਕਰਾਂ, ਜੇ ਮੈਂ ਛੋਟੇ ਉਮਰਾਂ ਦੇ ਜਵਾਕਾਂ ਦੀ ਗੱਲ ਕਰਾਂ, ਤਾਂ ਉਹਨਾਂ ਦੇ ਮਾਨਸਿਕਤਾ ਤਾਂ ਇਹ ਖੇਡ ਜਾਂਦੀ ਆ ਨਾ ਕਿ ਯਾਰ ਚੱਲ ਆਪਾਂ ਚੱਲਦੇ ਹਾਂ, ਚੱਲ ਖਰੀਦ ਕੇ ਵੇਖਦੇ ਹਾਂ। ਬਹੁਤ ਵੈਦ ਤਾਂ ਐਸੇ ਵੀ ਨੇ, ਬਹੁਤ ਇਨਫਲੂਐਂਸਰ ਜਿਹੜੇ ਵੀ ਐਡ ਕਰਦੇ ਨੇ, ਉਹ ਗੱਲ ਇਹ ਕਹਿੰਦੇ ਨੇ।
ਭਾਜੀ, ਜੇ ਵੈਦ, ਡਾਕਟਰ, ਹਕੀਮ ਇਹ ਗੱਲ ਬੋਲਦੇ ਨੇ ਕਿ ਮੈਂ ਤੁਸੀਂ 25 ਸਾਲ ਤੋਂ ਥੱਲੇ, ਮੈਂ ਤੁਹਾਨੂੰ ਦਵਾਈ ਨਹੀਂ ਦੇਣੀ, ਮੈਂ ਸਿਰਫ ਤੁਹਾਨੂੰ ਡਾਈਟ ਗਾਈਡ ਕਰਨੀ ਹੈ, ਮੈਂ ਸਿਰਫ ਤੁਹਾਨੂੰ ਵਰਜਿਸ਼ ਗਾਈਡ ਕਰਨੀ ਹੈ, ਮੈਂ ਤੁਹਾਡਾ ਖਾਣ ਪਾਨ ਸੈੱਟ ਕਰਨਾ ਵੈ, ਮੈਂ ਤੁਹਾਡੀ ਜੀਵਨ ਸ਼ੈਲੀ ਸੈੱਟ ਕਰਨੀ ਹੈ, ਕੋਈ ਗੁਨਾਹ ਹੋ ਜਾਊਗਾ ਵੀਰ ਜੀ?
ਹਾਂ,
ਅੱਜ ਮੁੰਡੇ ਨੂੰ ਹਲਕਾ ਜਿਹਾ ਲੱਗਦਾ ਵੈ।
ਨਹੀਂ, ਕੋਈ ਗੁਨਾਹ ਨਹੀਂ ਜੇ ਸਹੀ ਢੰਗ ਨਾਲ ਪਾਇਆ ਜਾਵੇ।
ਭਾਜੀ, ਹਜੇ ਭਾਜੀ ਦੇਖੋ ਨਾ, ਯੂਥ ਦੀ ਵੀ ਸੋਚ ਥੋੜੀ ਜਿਹੀ ਬਦਲਣੀ ਪੈਣੀ ਹੈ।
ਹਾਂ,
ਤੁਸੀਂ ਭਾਜੀ ਰਾਤ ਨੂੰ ਨਾ ਕਦੀ 7 ਵਜੇ ਤੋਂ ਬਾਅਦ ਕੈਮਿਸਟਾਂ ਦੀ ਦੁਕਾਨ ਤੇ ਜਾਈਓ, ਤੁਸੀਂ ਦੇਖੋ ਕੀ ਸਮਾਨ ਵਿਕਦਾ ਉੱਥੇ। ਉੱਥੇ ਵਿਕਦੀ ਨੇ ਗੋਲੀਆਂ ਤੇ ਨਾਲੇ ਪ੍ਰੋਟੈਕਸ਼ਨ ਦੇ ਸਮਾਨ, ਹੋਰ ਤੀਜਾ ਕੁਝ ਵੀ ਨਹੀਂ ਵਿਕਦਾ ਰਾਤ ਨੂੰ 7 ਤੋਂ ਲੈ ਕੇ 10 ਦੇ ਵਿੱਚ। ਯੂਥ ਨੂੰ ਆਪ ਆਪਣੇ ਆਪ ਨੂੰ ਚੇਂਜ ਕਰਨਾ ਪੈਣਾ ਵਾ ਕਿ ਮੈਂ ਦਵਾਈਆਂ ਦਾ ਅਧੀਨ ਨਹੀਂ ਹੋਣਾ ਚਾਹੀਦਾ। ਮੈਂ ਉਸ ਜਗ੍ਹਾ ਤੇ ਰਹਿਣਾ ਜਿੱਥੇ ਖੁਰਾਕਾਂ, ਜਿੱਥੇ ਜੀਵਨ ਸ਼ੈਲੀ, ਜਿੱਥੇ ਖਾਣ ਪਾਣ ਵਧੀਆ ਤਰੀਕੇ ਨਾਲ ਖਾਣ ਨਾਲ ਸਭ ਚੀਜ਼ਾਂ ਬੈਸਟ ਹੁੰਦੀਆਂ। ਤੁਹਾਨੂੰ ਪਤਾ ਇਕੱਲੇ ਪੰਜਾਬੀ ਪੂਰੇ ਵਰਲਡ 'ਚ ਨੇ ਜਿਹੜੇ ਦੁੱਧ, ਦਹੀਂ, ਦੇਸੀ ਘੀ, ਪਨੀਰ ਨੂੰ ਵਧੀਆ ਤਰੀਕੇ ਨਾਲ ਹਜਮ ਕਰ ਸਕਦੇ ਨੇ। ਬਾਕੀ ਜਿਹੜੇ ਸਟੇਟ ਤੇ ਲੋਕ ਨੇ, ਉਹਨਾਂ ਨੂੰ ਲੈਕਟੋਲੋਸ ਇਨਟੋਲਰੈਂਸ ਕਰਕੇ ਬਿਮਾਰੀ ਹੈ ਕਿ ਉਹਨੂੰ ਦੁੱਧ, ਦਹੀਂ, ਦੇਸੀ ਘੀ, ਪਨੀਰ ਵਧੀਆ ਤਰੀਕੇ ਨਾਲ ਪਚਦਾ ਨਹੀਂ ਹੈਗਾ। ਭਾਜੀ, ਆਯੁਰਵੇਦ ਦੇ ਗ੍ਰੰਥਾਂ 'ਚ ਲਿਖਿਆ, ਦੁੱਧ ਖਾਓਗੇ ਤਾਂ ਸ਼ੁੱਕਰ ਵਧੂਗਾ, ਪਨੀਰ ਲਓਗੇ ਤਾਂ ਸ਼ੁੱਕਰ ਵਧੂਗਾ, ਦੇਸੀ ਘਿਓ ਖਾਓਗੇ ਤਾਂ ਬਲ ਵਧੂਗਾ। ਭਾਜੀ, ਜਿਹੜੇ ਵੀਰ ਦਾ ਦੋਨੋਂ ਚੀਜ਼ਾਂ ਵੱਧ ਗਈਆਂ, ਉਹ ਭਾਜੀ ਕਦੀ ਕਮਜ਼ੋਰੀ ਦਾ ਸ਼ਿਕਾਰ ਹੋ ਸਕਦਾ?
ਇਹੀ ਗੱਲ ਮੈਂ ਕਹਿ ਰਿਹਾ ਕਿ ਇਸੇ Punjab ਦੀ ਧਰਤੀ ਦੇ ਉੱਤੇ।
ਭਾਜੀ ਬਜ਼ੁਰਗ ਇੱਕੋ ਭਾਜੀ ਬਜ਼ੁਰਗ ਸਾਡੇ ਪਿੰਨੀਆਂ ਬਣਾਉਂਦੇ ਸੀਗੇ ਜੀ।
ਹਾਂ ਹਾਂ,
ਉਹ ਪਿੰਨੀਆਂ 'ਚ ਕੀ ਪੈਂਦਾ ਸੀਗਾ? ਦੇਸੀ ਘਿਓ, ਮਗਜ, ਕਾਲੇ ਤਿਲ, ਉਹਦੇ ਵਿੱਚ ਮੂੰਗਫਲੀ ਪੈਂਦੀ ਸੀ, ਉਹ 'ਚ ਪੰਪਕਿਨ ਸੀਡਸ ਪੈਂਦੇ, ਸਨਫਲਾਵਰ ਸੀਡ ਪੈਂਦੇ ਸੀ, ਚਾਰੋਂ ਮਗਜ ਪੈਂਦੇ ਸੀ, ਫੁੱਲ ਮਖਾਣੇ ਪੈਂਦੇ ਸੀ, ਛੋਲੇ ਪੈਂਦੇ ਸੀ, ਅਲਸੀ ਪੈਂਦੀ ਸੀ ਭਾਜੀ।
ਹੂੰ
ਉਸ ਤੋਂ ਬਾਅਦ ਉਹ 'ਚ ਅਸ਼ਵਗੰਧਾ ਜੜੀ ਬੂਟੀਆਂ ਪੈਂਦੀ ਸੀ, ਕਮਰ ਕਸ ਪੈਂਦੀ ਸੀ।
ਕੀ ਉਹ ਕਿਸੇ ਨੂੰ ਕਮਜ਼ੋਰੀ ਆਉਣ ਦਊਗੀ ਭਾਜੀ ਉਹ ਚੀਜ਼?
ਬਿਲਕੁਲ ਵੀ ਨਹੀਂ।
ਉਹ ਖੁਰਾਕ ਅਗਰ ਆਪਾਂ ਖਾਂਦੇ ਹੋਈਏ, ਅੰਜੀਰ ਖਾ ਲਈਏ, ਖਜੂਰ ਖਾ ਲਈਏ, ਬਦਾਮ ਖਾ ਲਈਏ, ਅਖਰੋਟ ਖਾ ਲਈਏ, ਕਾਜੂ ਖਾ ਲਈਏ, ਬਦਾਮ ਖਾ ਲਈਏ, ਕਿਸ਼ਮਿਸ਼ ਖਾ ਲਈਏ, ਇਹ ਖੁਰਾਕਾਂ ਭਾਜੀ ਤੁਹਾਨੂੰ ਕਮਜ਼ੋਰ ਹੋਣ ਦੇਣਗੀਆਂ? ਤੁਹਾਨੂੰ ਇਹ ਪਤਾ ਵਾ ਕਿ ਚੁਕੰਦਰ ਕਿੱਡੀ ਵਧੀਆ ਚੀਜ਼ ਹੈ? ਤੁਹਾਨੂੰ ਪਤਾ ਵਾ ਕਿ ਜੀਰਾ, ਅਜਵਾਇਣ ਕਿੱਡੀ ਵਧੀਆ ਚੀਜ਼ਾਂ ਨੇ ਚੀਜ਼ਾਂ ਲਈ? ਭਾਜੀ ਡਾਈਟ ਵੱਲ ਤਾਂ ਕੋਈ ਤੁਰਿਆ ਨਹੀਂ, ਸਾਰੇ ਬੰਦੇ ਸਿਰਫ ਅੱਜ ਦੇ ਦਿਨ ਬਾਰੇ ਸੋਚਦੇ, ਅੱਜ 'ਚ ਮੈਂ ਜੀ ਲਵਾਂ, ਕਿਉਂਕਿ ਪੜਾਇਆ ਨਹੀਂ ਗਿਆ ਵੀਰੇ, ਸਮਝਾਇਆ ਨਹੀਂ ਗਿਆ।
ਲੋਕ ਹੁਣ ਸਮਝਾਇਆ ਨਹੀਂ ਗਿਆ।
ਬੰਦੇ ਡੰਡੇ ਦੀ ਜੁੱਤੀ ਦੀ ਨੋਕ ਦੇ ਉੱਪਰ ਭਾਜੀ ਅਕਲ ਲੈਂਦੇ ਨੇ, ਵੈਸੇ ਅਕਲ ਨਹੀਂ ਲੈਂਦਾ ਕੋਈ ਵੀ।
ਹੁਣ ਸਾਰੇ ਕਹਿੰਦੇ ਕਿ ਕਾਂ ਮਾਰ ਕੇ ਟੰਗ ਤਾਂ ਹੁਣ ਸਾਰਿਆਂ ਨੂੰ ਭਾਜੜਾ ਪੈ ਗਈਆਂ।
ਭਾਜੀ ਮੈਂ ਸਲੂਟ ਕਰਦਾ ਇਹੋ ਜਿਹੇ ਬੰਦੇ ਨੂੰ ਭਾਜੀ ਜਿੰਨੇ ਇਹ ਚੀਜ਼ ਦਾ ਸ਼ੁਰੂਆਤ ਕੀਤੀ।
ਤੁਸੀਂ Amritpal Mehron ਨੂੰ ਸਲੂਟ ਕਰਦੇ ਹੋ।
ਮੈਂ ਸਲੂਟ ਕਰਦਾ ਭਾਜੀ ਉਸ ਬੰਦੇ ਨੂੰ ਦਿਲੋਂ ਭਾਜੀ, ਦਿਲੋਂ। ਮੈਂ ਉਹਦਾ ਵੀਡੀਓ ਦੇਖਿਆ ਬਾਈ ਦਾ, ਭਾਜੀ ਰੂਹ ਖੁਸ਼ ਹੋ ਗਈ ਭਾਜੀ। ਉਹਦੀ ਹਰ ਬੋਲ ਜਿਹੜੇ ਨੇ ਰੂਹ ਤੱਕ ਜਾਂਦੇ ਆ ਕਿ ਕੌਣ ਸੋਚੂਗਾ। ਜਿਹੜਾ ਕੰਮ ਸਰਕਾਰਾਂ ਨੂੰ ਰਿਸਟ੍ਰਿਕਟ ਕਰਨਾ ਚਾਹੀਦਾ ਵੈ ਕਿ ਇਹ ਇੰਨੇ ਸਾਲ ਤੋਂ ਲੈ ਕੇ ਇੰਨੇ ਸਾਲ ਤੱਕ ਕੰਟੈਂਟ ਕੋਈ ਨਹੀਂ ਦੇਖ ਸਕਦਾ, ਕੋਈ ਤਾਂ ਭਾਜੀ ਇਹਦਾ ਸੌਫਟਵੇਅਰ ਬਣ ਸਕਦਾ ਨਾ। ਸਰਕਾਰਾਂ ਇਹ ਸਭ ਕੁਝ ਕਰ ਸਕਦੀਆਂ ਨੇ, ਜੇ ਕਿਸੇ ਦੇ ਟਾਈਮ ਤੇ ਇੰਟਰਨੈਟ ਬੰਦ ਕਰ ਸਕਦੀਆਂ ਨੇ, ਜੇ ਕਿਸੇ ਟਾਈਮ ਦੇ ਉੱਪਰ ਆ ਕਰਕੇ ਕਿਸੇ ਦਾ ਚੈਨਲ YouTube ਦਾ ਬੰਦ ਕੀਤਾ ਜਾ ਸਕਦਾ, ਤੇ ਇਹਦੇ ਉੱਪਰ ਜੇ ਸਰਕਾਰ ਦੀ ਨਜ਼ਰ ਜਾਊਗੀ, ਇਹ ਕੰਮ ਸਰਕਾਰ ਨਹੀਂ ਕਰ ਸਕਦੀ ਭਾਜੀ?
ਸਰ, ਇੱਕ ਨਾ ਮੈਂ ਤੁਹਾਡੇ ਨਾਲ ਗੱਲ ਜ਼ਰੂਰ ਕਰੂੰਗਾ ਕਿ ਲੋਕ ਨਾ ਜਿਹੜੇ ਇਸ ਗੱਲ ਨਾਲ ਗ੍ਰਸਤ ਵੀ ਹੋਏ ਨੇ, ਜਿਨ੍ਹਾਂ ਨੂੰ ਅਸਲੀ ਦੇ ਵਿੱਚ ਦਿੱਕਤ ਸੀ, ਜਿਨ੍ਹਾਂ ਨੂੰ ਅਸਲ ਦੇ ਵਿੱਚ ਪਰੇਸ਼ਾਨੀ ਵੀ ਸੀ, ਉਹਨਾਂ ਦੇ ਘਰ ਵਿਕ ਗਏ, ਉਹਨਾਂ ਨੂੰ ਲੁੱਟਿਆ ਗਿਆ। ਉਹ ਫਲਾਣੇ ਫਲਾਣੇ ਵੈਦ ਦਾ ਨਾਮ ਲੈ ਕੇ ਗੱਲ ਕਰਦੇ ਨੇ। ਕਈ ਤਾਂ ਮੈਂ ਸੋਸ਼ਲ ਮੀਡੀਆ ਤੇ ਵੇਖਦਾ ਹੁੰਦਾ ਉਹਨਾਂ ਦੇ ਵੀਡੀਓ ਕਿ ਫਲਾਣੇ ਵੈਦ ਕੋਲ ਇੰਨੇ ਹਜ਼ਾਰ ਰੁਪਈਆ ਦੇਤਾ, ਕਈ ਕਈ ਲੱਖਾਂ ਲੱਖਾਂ ਦੇ, ਕਈਆਂ ਦੇ ਘਰ ਘਰ ਤੱਕ ਵਿਕਣ ਦੀ ਗੱਲ ਆ ਜਾਂਦੀ ਹੈ। ਤੇ ਹਾਂ,
ਭਾਜੀ ਦੇਖੋ, ਇਹਦੇ ਵਿੱਚ ਤੁਸੀਂ ਵੈਦ ਨੂੰ ਵੀ ਕਸੂਰਵਾਰ ਕਹਿ ਸਕਦੇ ਹੋ, ਮਰੀਜ਼ ਨੂੰ ਵੀ ਕਹਿ ਸਕਦੇ ਹੋ, ਕਿਉਂਕਿ
ਮਰੀਜ਼ ਕਿੱਦਾਂ, ਉਹਨੇ ਤਾਂ ਪੈਸਾ ਦਿੱਤਾ ਆ।
ਭਾਜੀ ਮਰੀਜ਼ ਨੇ ਪੈਸਾ ਦਿੱਤਾ, ਮਰੀਜ਼ ਦਵਾਈਆਂ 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 ਖਾਈ ਜਾ ਰਿਹਾ ਨਾ। ਇੱਕ ਡਾਕਟਰ, ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵਾਂ, ਸੱਤਵਾਂ, ਦਸਵਾਂ, ਉਹਨੂੰ ਤੇ ਲੱਗਦਾ ਮੈਂ ਤਾਂ ਪਤਾ ਨਹੀਂ ਕਿੱਡਾ ਵੱਡਾ ਬਿਮਾਰ ਹੋ ਗਿਆ। ਬਟ 90% ਲੋਕਾਂ ਨੂੰ ਬਿਮਾਰੀ ਨਹੀਂ ਹੁੰਦੀ। ਜੇ ਕਿਤੇ 10% ਲੋਕਾਂ ਨੂੰ ਬਿਮਾਰੀ ਹੁੰਦੀ ਹੈ, ਉਹ ਦਵਾਈਆਂ ਖਾ ਖਾ ਕੇ ਬਿਮਾਰ ਹੋ ਜਾਂਦੇ ਆ।
ਤੁਹਾਡੇ ਹਿਸਾਬ ਨਾਲ Punjab ਦੇ ਵਿੱਚ 3.5 ਕਰੋੜ ਆਬਾਦੀ ਹੈ ਤੇ ਉਹਦੀ 90% ਪਨੀਰੀ ਬਿਲਕੁਲ ਸਵਸਥ ਹੈ।
ਮੈਂ ਕਹਿੰਦਾ ਭਾਜੀ, ਜੇ ਪਨੀਰੀ ਚੰਗੀ ਖੁਰਾਕ ਖਾਵੇ, ਦੁੱਧ, ਦਹੀਂ, ਦੇਸੀ ਘੀ, ਪਨੀਰ ਖਾਵੇ, ਘਰ ਦੀ ਬਣੀਆਂ ਪਿੰਨੀਆਂ ਖਾਵੇ, ਉਦੋਂ ਬਾਅਦ ਸਾਰੇ ਫਰੂਟ ਖਾਵੇ, ਪਪੀਤਾ ਖਾਵੇ, ਅਮਰੂਦ ਖਾਵੇ, ਸੇਬ ਖਾਵੇ, ਜਿੰਨੇ ਵੀ ਸੀਜ਼ਨਲ ਫਰੂਟਸ ਨੇ ਉਹ ਖਾਵੇ, ਜਿੰਨੀਆਂ ਵੀ ਹਰੀਆਂ ਸਬਜ਼ੀਆਂ, ਭਾਵੇਂ ਖੀਰਾ ਹੈ, ਟਮਾਟਰ ਹੈ, ਪਿਆਜ਼ ਹੈ, ਭਾਵੇਂ ਉਹ ਤੁਹਾਡੇ ਚੁਕੰਦਰ ਹੈ।
ਹੂੰ ਹੂੰ
ਤੁਹਾਨੂੰ ਪਤਾ ਭਾਜੀ, ਸਾਇੰਸ ਕਹਿੰਦੀ ਕਿ ਚੁਕੰਦਰ 'ਚ ਨਾਈਟਰਸ ਆਕਸਾਈਡ ਹੁੰਦਾ ਵੈ, ਜਿਹੜਾ ਕਿ ਮਰਦ ਨੂੰ ਤਾਕਤ ਦੇਣ ਦਾ ਸਭ ਤੋਂ ਵੱਡਾ ਸਹਾਇਕ ਹੈ। ਦੁੱਧ, ਦਹੀਂ, ਦੇਸੀ ਘੀ, ਪਨੀਰ ਖਾਣ ਦਾ ਬੀਰਜ ਕਦੀ ਘੱਟ ਨਹੀਂ ਹੁੰਦਾ ਵੈ, ਕਦੀ ਮਾੜਾ ਨਹੀਂ ਹੁੰਦਾ ਵੈ।
ਹੂੰ ਹੂੰ
ਭਾਜੀ ਇਹ ਖੁਰਾਕਾਂ ਖਾਓ ਨਾ ਭਾਜੀ, ਪਿੰਨੀ ਖਾਣ ਨਾਲ ਕਦੀ ਤੁਸੀਂ ਕਮਜ਼ੋਰ ਨਹੀਂ ਹੁੰਦੇ ਭਾਜੀ। ਖਾਓ ਭਾਜੀ, ਘਰੇ ਬਣਾਓ। ਮੈਂ ਕਹਿੰਦਾ ਮਿਹਨਤ ਕਰੋ ਯਾਰ ਸਰੀਰ ਲਈ। ਘਰ 'ਚ ਆਪਣੇ ਕਿਉਂ ਨਹੀਂ ਆਪਾਂ ਚੀਜ਼ਾਂ ਬਣਾਉਂਦੇ? ਕਿਉਂ ਆਪਾਂ ਸੋਚਦੇ ਕਿ ਉਹ ਤੋਂ ਖਰੀਦ ਕੇ ਲੈ ਲਈਏ, ਉਹਦੇ ਕੋਲ ਲੈ ਲਈਏ, ਉਹਦੇ ਕੋਲ ਲੈ ਲਈਏ? ਕਿਉਂ ਯਾਰ? ਘਰ 'ਚ ਬਣਾਓ ਯਾਰ, ਘਰ 'ਚ ਵਧੀਆ ਤਰੀਕੇ ਨਾਲ ਕਿਉਂ ਨਹੀਂ ਬਣਦੀ ਚੀਜ਼ਾਂ?
ਘਰ 'ਚ ਵਧੀਆ ਤਰੀਕੇ ਨਾਲ ਸਰ ਚੀਜ਼ਾਂ ਬਣਾ ਲੈਂਦੇ ਆ, ਸਾਰਾ ਕੁਝ ਕਰ ਲੈਂਦੇ ਆ। ਲੋਕ ਸਵਾਲ ਚੱਕਦੇ ਨੇ ਕਿ ਸਹੀ ਸ਼ਬਦ ਵੀ ਨਹੀਂ ਚੁਣੇ ਜਾਂਦੇ ਹੈਗੇ। ਬਹੁਤ ਵੈਦ ਐਸੇ ਵੀ ਨੇ ਜੋ ਸਹੀ ਸ਼ਬਦ ਨਹੀਂ ਚੁਣਦੇ, ਉਹ ਇੱਦਾਂ ਇੱਦਾਂ ਦੇ ਸ਼ਬਦ ਚੁਣਦੇ ਨੇ।
ਸਰ ਜੀ, ਮੈਂ ਕਿਸੇ ਬਾਰੇ ਕੋਈ ਇਸ ਚੀਜ਼ ਤੇ ਕਮੈਂਟ ਨਹੀਂ ਕਰੂੰਗਾ, ਬਟ ਮੈਂ ਕਹਿਣਾ ਜ਼ਰੂਰ ਚਾਹੂੰਗਾ ਕਿ ਜਿਹੜਾ ਕੰਟੈਂਟ ਤੁਸੀਂ ਆਪਣੇ ਬੱਚੇ ਨਾਲ ਬਹਿ ਕੇ ਨਹੀਂ ਸੁਣ ਸਕਦੇ, ਉਹ ਕੰਟੈਂਟ ਤੁਹਾਨੂੰ ਸੋਸ਼ਲ ਮੀਡੀਆ ਤੇ ਬੋਲਣਾ ਨਹੀਂ ਚਾਹੀਦਾ।
ਹਾਂ
ਇਹ ਚੰਗਾ ਨਹੀਂ ਲੱਗਦਾ, ਕਿਉਂਕਿ ਤੁਹਾਡੇ ਵੀਡੀਓ ਧੀਆਂ ਭੈਣਾਂ ਵੀ ਦੇਖ ਰਹੀਆਂ ਨੇ, ਬੱਚੇ ਵੀ ਦੇਖ ਰਹੇ ਨੇ, ਯੂਥ ਵੀ ਦੇਖ ਰਿਹਾ ਵੈ, ਤੇ ਜਿਹੜਾ ਬੰਦਾ ਪ੍ਰੋਬਲਮ 'ਚ ਉਹ ਤਾਂ ਦੇਖੂਗਾ ਹੀ ਦੇਖੂਗਾ ਵੀਰ ਜੀ। ਸਿਰਫ 10% ਜਨਰੇਸ਼ਨ ਨੂੰ ਦਿਖਾਉਣ ਲਈ ਤੁਸੀਂ 90% ਦਾ ਨੁਕਸਾਨ ਕਰ ਰਹੇ ਹੋ।
ਹੂੰ
ਇਹ ਮੈਂ ਥੋੜਾ ਜਿਹਾ ਇਹ ਚੀਜ਼ ਤੋਂ ਇਤਫਾਕ ਰੱਖੂੰਗਾ। ਹਰ ਚੀਜ਼ ਨੂੰ ਸਮਝਾਉਣ ਦਾ ਇੱਕ ਤਰੀਕਾ ਯਾਰ, ਇੱਕ ਸਲੀਕਾ ਵੈ, ਸਲੀਕੇ ਨਾਲ ਗੱਲ ਕਰੋ।
ਹੂੰ
ਤੁਸੀਂ ਕੁਆਲੀਫਾਈਡ ਵੈਦ ਹੋ, ਡਾਕਟਰ ਹੋ, ਹਕੀਮ ਹੋ, ਤਜਰਬੇਕਾਰ ਹੋ, ਨਾ ਜਾਣੇ ਕਿੰਨੇ ਲੋਕਾਂ ਦਾ ਤਜਰਬਾ ਤੁਹਾਡੇ ਹੱਥ 'ਚ ਹੈ। ਤੁਸੀਂ ਬੈਸਟ ਕਰ ਸਕਦੇ ਹੋ, ਠੀਕ ਕਰ ਸਕਦੇ, ਕਿਉਂ ਨਹੀਂ ਠੀਕ ਕਰ ਸਕਦੇ? ਬਟ ਉਹਨੂੰ ਗਾਈਡ ਕਰੋ ਨਾ ਯਾਰ। ਆਪਾਂ ਸਭ ਨੇ ਪੈਸੇ ਇਕੱਠੇ ਕਰਕੇ ਕੀ ਆਪਣੀ ਛਾਤੀ ਤੇ ਨਾਲ ਰੱਖ ਕੇ ਮਰ ਜਾਣਾ ਵੈ? ਭਾਜੀ, ਰੱਬ ਨੂੰ ਜਾਨ ਦੇਣੀ ਹੈ। ਥੋੜਾ ਸਿਮਰਨ, ਥੋੜਾ ਗੁਰੂ ਸਾਹਿਬ ਤੋਂ ਸਾਨੂੰ ਡਰਨਾ ਚਾਹੀਦਾ ਭਾਜੀ। ਜੇ ਮੈਂ ਇੱਕ ਡਾਕਟਰ ਹਾਂ, ਮੈਂ ਕੁਆਲੀਫਾਈਡ ਵੈਦ ਹਾਂ, ਜੇ ਮੈਂ BMS ਕੀਤੀ ਹੋਈ ਹੈ, ਤੇ ਮੈਨੂੰ ਜਦੋਂ ਪੜ੍ਹਾਈ ਕਰਾਈ ਜਾਂਦੀ ਸੀ, ਸਮਝਾਇਆ ਜਾਂਦਾ ਸੀਗਾ ਕਿ ਜੇ ਕਿਸੇ ਬੰਦੇ ਨੂੰ ਦਵਾਈ ਦੀ ਲੋੜ ਨਹੀਂ ਹੈਗੀ, ਉਹਨੂੰ ਜੀਵਨ ਸ਼ੈਲੀ ਗਾਈਡ ਕਰੋ, ਉਹਨੂੰ ਐਕਸਰਸਾਈਜ਼ ਗਾਈਡ ਕਰੋ, ਬਟ ਆਪਣੇ ਪੈਸੇ ਕਮਾਉਣ ਲਈ ਧੱਕੇ ਨਾਲ ਦਵਾਈ ਦੇ ਕੇ ਨਾ ਤੋਰ ਦਿਓ।
ਹੂੰ ਸਰ, ਤੁਹਾਡੇ ਕੋਲ ਕਿੰਨੀ ਘੱਟ ਤੋਂ ਘੱਟ ਕਿੰਨੀ ਉਮਰ ਤੱਕ ਦੇ ਬੱਚਿਆਂ ਦਾ ਫੋਨ ਤੱਕ ਆ ਜਾਂਦਾ?
ਭਾਜੀ, ਮੇਰੇ ਕੋਲ ਅਗਰ ਕੋਈ ਬੰਦਾ 25 ਸਾਲ ਤੋਂ ਥੱਲੇ ਆਉਂਦਾ, ਮੇਰੀ ਹਮੇਸ਼ਾ ਕੋਸ਼ਿਸ਼ ਹੁੰਦੀ ਮੈਨੂੰ ਦਵਾਈ ਨਾ ਦੇਵਾਂ,
ਦਵਾਈ ਨਾ ਦੇ।
ਨਾ ਦਿੱਤੀ ਜਾਵੇ। ਭਾਜੀ, ਮੇਰੇ ਕੋਲ ਅੱਜ ਕਿੰਨੇ ਬੰਦੇ ਆਏ, ਮੈਂ ਉਹਨੂੰ ਕਿਹਾ ਕਿ
ਚਲੋ ਮੈਨੂੰ ਇਹ ਦੱਸੋ ਕਿ ਕਿੰਨੀ ਉਮਰ ਤੱਕ ਦੇ ਬੱਚੇ ਨੂੰ ਜਾਂ ਕਿੰਨੇ ਉਮਰ ਤੱਕ ਦੇ ਬੰਦੇ ਨੂੰ ਲੋੜ ਪੈਂਦੀ ਹੈ ਦਵਾਈ ਦੀ?
ਭਾਜੀ, ਮੈਂ ਕਹਿੰਦਾ ਕਿਸੇ ਨੂੰ ਵੀ ਦਵਾਈ ਦੀ ਲੋੜ ਨਹੀਂ ਹੁੰਦੀ। ਪਹਿਲਾਂ ਆਪਣਾ ਭਾਜੀ, ਪਹਿਲਾਂ ਡਾਇਗਨੋਸ ਤਾਂ ਬਣਵਾ ਲਓ ਆਪਣਾ ਕਿ ਤੁਹਾਡੀ ਤਸੀਰ ਕਿਹੜੀ ਹੈ, ਤੁਹਾਨੂੰ ਰੋਗ ਕਿਹੜਾ ਵੈ, ਕੀ ਉਹ ਰੋਗ ਦਵਾਈ ਦੇ ਨਾਲ ਠੀਕ ਹੋਊਗਾ ਕਿ ਜੀਵਨ ਸ਼ੈਲੀ ਨਾਲ ਠੀਕ ਹੋ ਜਾਊਗਾ, ਕਿ ਤੁਹਾਨੂੰ ਟੈਸਟਾਂ ਦੀ ਲੋੜ ਹੈ।
ਕਿਸੇ ਨੂੰ ਵੀ ਨਹੀਂ ਹੁੰਦੀ।
ਭਾਜੀ, ਹਰ ਲੈਵਲ ਦੇ ਉੱਪਰ ਟੈਸਟਿੰਗ ਅਵੇਲੇਬਲ ਹੈ, ਟੈਸਟ ਕਰਾ ਲਓ। ਤੁਸੀਂ ਦੋ ਡਾਕਟਰਾਂ ਤੋਂ ਦਵਾਈ ਲਈ ਤੇ ਤੁਹਾਨੂੰ ਫਰਕ ਨਹੀਂ ਪਿਆ, ਤੁਸੀਂ ਇਹ ਸਮਝ ਲਓ ਨਾ ਕਿ ਕੀ ਪਤਾ ਤੁਹਾਡਾ ਰੋਗ ਹੀ ਨਾ ਵੱਡਾ ਹੋਵੇ, ਕਿ ਤੁਹਾਡੀ ਸਮੱਸਿਆ ਤੁਹਾਡੇ ਸਰੀਰ 'ਤੇ ਜ਼ਿਆਦਾ ਘਰ ਨਾ ਕਰ ਗਈ ਹੋਵੇ, ਕਿ ਉਹਦਾ ਇਲਾਜ ਮੁਮਕਿਨ ਹੈ ਕਿ ਨਹੀਂ ਹੈ।
ਹੂੰ
ਇਹ ਵੀ ਤਾਂ ਭਾਜੀ ਦੇਖਣਾ ਜ਼ਰੂਰੀ ਹੈ ਨਾ। ਭਾਜੀ, ਸਾਇੰਸ ਇੰਨੀ ਤਰੱਕੀ ਕਰ ਗਈ ਹੈ, ਸਾਇੰਸ ਦਾ ਇਸਤੇਮਾਲ ਲੈਣ ਨਾਲ ਕੀ ਹਰਜ ਹੋ ਜਾਊਗਾ? ਆਪਾਂ ਆਯੁਰਵੇਦ ਦੀ ਗੱਲ ਕਰ ਰਹੇ ਹਾਂ ਕਿ ਆਯੁਰਵੇਦ 'ਚ ਆਹ ਚੀਜ਼ ਹੈਗੀ ਹੈ ਭਾਜੀ, ਕੈਮੀਕਲ, ਦੋ ਕੈਮੀਕਲ ਸਾਲਟ ਜਿਹੜੇ ਆ, ਕਿਸੇ ਦੀ 100 ਪਾਵਰ ਹੈ, ਕਿਸੇ 20 ਪਾਵਰ ਹੈ, ਇੰਨਾ ਵਿਕਦਾ ਭਾਜੀ। ਮੈਂ ਕਹਿਣਾ ਚਾਹੂੰਗਾ ਮਹਿਰੋਂ ਵੀਰ ਜੀ ਵੱਲ ਕਿ ਭਾਜੀ ਇਹਦੇ ਵੱਲ ਵੀ ਧਿਆਨ ਦਿਓ। ਅਗਰ ਵੀਰ ਜੀ ਸਾਡੀ ਪਹੁੰਚ ਇਸ ਵੀਡੀਓ ਦੇ ਮਾਧਿਅਮ ਥੋੜ੍ਹੇ ਤੇ ਹੋ ਸਕਦੇ, ਇਹ ਵੀ ਭਾਜੀ ਕਰੋ, ਕੈਮਿਸਟਾਂ ਤੇ ਵੀ ਥੋੜ੍ਹੀ ਨਕੇਲ ਕਸਾਓ। ਕੈਮਿਸਟਾਂ ਨੂੰ ਵੀ ਕਹੋ ਕਿ ਅਗਰ ਬੱਚਾ 20 ਸਾਲ ਦਾ, 25 ਸਾਲ ਦਾ, ਉਹ ਤੋਂ ਉਹਨੂੰ ਨਾ ਦਵਾਈ ਦਿਓ ਯਾਰ। ਤੁਸੀਂ ਦਵਾਈ ਦੇ ਕੇ ਉਸ ਨੂੰ ਉਸ ਚੀਜ਼ ਦੀ ਆਦਤ ਪਾ ਰਹੇ ਹੋ ਜੇ ਤੋਂ ਉਹ ਬਾਅਦ ਚ ਛੁੱਟ ਨਹੀਂ ਪਾਊਗਾ, ਔਖਾ ਹੋਊਗਾ, ਪਛਤਾਊਗਾ ਕਿ ਮੈਂ ਕਿਉਂ ਲਿੱਤੀਆਂ ਉਹ ਚੀਜ਼ਾਂ। ਕਿਉਂਕਿ ਭਾਜੀ ਕੈਮੀਕਲ ਦੇ ਸਾਈਡ ਇਫੈਕਟ ਹੁੰਦੇ ਨੇ, ਹੱਥ ਕੰਬਣੇ, ਧੜਕਣ ਵੱਧ ਜਾਣੀ, ਲੱਤਾਂ ਪੈਰਾਂ ਦਾ ਸੁੰਨਪਨ, ਸੁਭਾਵਿਕ ਚੇਂਜਿਸ। ਭਾਜੀ ਤੁਹਾਡਾ ਕਾਮ ਉਤੇਜਨਾ ਲੈਵਲ ਵੱਧ ਜਾਂਦਾ ਵਾ ਜਦੋਂ ਤੁਸੀਂ ਕੈਮੀਕਲ ਦਾ ਸੇਵਨ ਰੈਗੂਲਰਲੀ ਕਰਨਾ ਸ਼ੁਰੂ ਕਰ ਦਿੰਦੇ ਹੋ। ਨਹੀਂ ਖਾਣਾ ਚਾਹੀਦਾ ਕੈਮੀਕਲ।
ਤੁਹਾਨੂੰ ਇਹ ਨਹੀਂ ਲੱਗਦਾ ਕਿ ਇਹ ਜਿਹੜੀਆਂ ਚੀਜ਼ਾਂ ਨੇ ਆਪਾਂ ਛੋਟੀ ਉਮਰ ਦੇ ਵਿੱਚ ਬੱਚੇ ਆਪਣੇ ਆਪ ਸੇਵਨ ਕਰ ਲੈਂਦੇ ਨੇ, ਘਰੇ ਬਹਿ ਕੇ ਬਣਾ ਲੈਂਦੇ, ਇਹ ਕਿਤੇ ਨਾ ਕਿਤੇ ਰੇਪ ਤੱਕ ਨੂੰ ਸੱਦਾ ਦੇ ਦਿੰਦੇ ਨੇ?
ਭਾਜੀ ਜਦੋਂ ਤੁਹਾਡੇ ਅੰਦਰ ਕਾਮ ਵਧੂਗਾ ਤੁਸੀਂ ਕੀ ਕਰੋਗੇ ਭਾਜੀ?
ਫਿਰ ਕੋਈ ਗਲਤ ਸਟੈਪ ਇਨਸਾਨ ਚੱਕ ਲੈਂਦਾ।
ਉਸ ਤੋਂ ਉੱਪਰੋਂ ਇਨਫਲੂਐਂਸਰ ਇਹੋ ਇਹੋ ਜਿਹੇ ਵੀਡੀਓ ਬਣਾ ਦਿੰਦੀਆਂ ਨੇ ਕਿ ਕੰਮ ਹੋਰ ਜ਼ਿਆਦਾ ਵੱਧ ਜਾਂਦਾ। ਇੱਕ ਪਾਸੇ ਦਵਾਈਆਂ ਦਾ ਕੰਮ, ਦੂਜੇ ਪਾਸੇ ਭਾਜੀ ਆਹ ਕਾਮ ਉਤੇਜਨਾ ਦਾ ਕੰਮ। ਕੀ ਕਰੂਗਾ ਬੰਦਾ, ਕੀ ਕਰੂਗਾ ਭਾਜੀ? ਹਰ ਇਨਸਾਨ ਅਗਰ ਮਰਦ ਹੈ ਨਾ, ਤੇ ਮਰਦ ਦੇ ਅੰਦਰ ਟੈਸਟੋਸਟੀਰੋਨ ਨਾਮ ਦਾ ਹਾਰਮੋਨ ਹੈ ਜਿਹੜਾ ਕਿ ਉਹਦਾ ਉਛਾਲੇ ਮਾਰਦਾ ਵਾ। ਔਰਤਾਂ ਦੇ ਅੰਦਰ ਈਸਟ੍ਰੋਜਨ ਨਾਮ ਦਾ ਹਾਰਮੋਨ ਹੈ ਜਿਹੜਾ ਉਛਾਲੇ ਮਾਰਦਾ। ਤੁਸੀਂ ਸੁਣਿਆ ਨਾ ਭਾਜੀ, ਲਿਵਿੰਗ ਰਿਲੇਸ਼ਨਸ਼ਿਪ ਕਿੰਨਾ ਕਾਮਨ ਹੋ ਗਿਆ ਅੱਜ ਕੱਲ੍ਹ। ਤੁਸੀਂ ਦੇਖੋ ਜਗ੍ਹਾ ਜਗ੍ਹਾ ਦੇ ਉੱਪਰ ਤੁਹਾਨੂੰ ਜਿਹੜੇ ਜੋ ਪ੍ਰੋਟੈਕਸ਼ਨਸ ਨੇ ਰੁਲੀਆਂ ਫੜੀਆਂ ਮਿਲਦੀਆਂ ਨੇ, ਯੂਜ਼ਡ ਪ੍ਰੋਟੈਕਸ਼ਨ ਰੁਲੀਆਂ ਮਿਲਦੀਆਂ ਨੇ। ਉਹ ਕਿਸੇ ਨੇ ਤਾਂ ਇਸਤੇਮਾਲ ਕੀਤੀਆਂ ਨੇ ਨਾ ਵੀਰ ਜੀ, ਕਿਸੇ ਨੇ ਤਾਂ ਗੋਲੀਆਂ ਖਾਧੀਆਂ ਨੇ ਨਾ। ਹਰ ਕੈਮਿਸਟ ਕੋਲ ਭਾਜੀ, ਮੈਂ ਧਰਮ ਮਾਨਨਾ ਕਹਿ ਰਿਹਾ, ਹਰ ਕੈਮਿਸਟ ਕੋਲ ਸ਼ਾਮ ਨੂੰ ਘੱਟ ਤੋਂ ਘੱਟ 30 ਤੋਂ 40 ਗੋਲੀਆਂ ਵਿਕਦੀਆਂ। ਤੇ ਕੈਮਿਸਟ ਦਾ ਤੁਸੀਂ ਇਕੱਲੇ ਲੁਧਿਆਣੇ ਸ਼ਹਿਰ 'ਚ ਅੰਕਲਨ ਲਾ ਲਓ, ਪੂਰੇ Punjab 'ਚ ਅੰਕਲਨ ਲਾ ਲਓ, ਸਿਸਟਮ ਦੇਖ ਲਓ ਸਰ ਕਿੱਧਰ ਜਾ ਰਹੇ ਆ।
ਤੁਸੀਂ ਕੀ ਸੋਚਦੇ ਹੋ ਆਪਣੇ ਯੂਥ ਬਾਰੇ?
ਭਾਜੀ ਮੈਂ ਤਾਂ ਯੂਥ ਨੂੰ ਹੱਥ ਜੋੜ ਕੇ ਹੀ ਬੇਨਤੀ ਕਰਨਾ ਚਾਹੁੰਦਾ ਕਿ ਆਪਣੀ ਖੁਰਾਕਾਂ ਤੇ ਭਰੋਸਾ ਰੱਖੋ, ਆਪਣੇ ਆਪ ਤੇ ਭਰੋਸਾ ਰੱਖੋ। ਕਿਸੇ ਨੂੰ ਖੁਸ਼ ਕਰਨ ਲਈ ਕੈਮੀਕਲ ਖਾ ਕਰਕੇ ਆਪਣੇ ਸਰੀਰ ਦੀ ਦੁਰਗਤੀ ਕਰਨਾ ਮੇਰੇ ਹਿਸਾਬ ਨਾਲ ਕਿਤੇ ਚੰਗਾ ਕੰਮ ਨਹੀਂ ਹੈਗਾ।
ਕੀ ਲੱਗਦਾ ਕਿ ਦਵਾਈ ਬੰਦ ਹੋਣੀ ਚਾਹੀਦੀ ਹੈ ਕਿ ਜੋ ਘਟੀਆ ਸ਼ਬਦਾਵਲੀ ਨਾਲ ਇਸ ਚੀਜ਼ ਨੂੰ ਵੇਚਿਆ ਜਾ ਰਿਹਾ?
ਭਾਜੀ ਘਟੀਆ ਸ਼ਬਦਾਵਲੀ ਬੰਦ ਹੋਣੀ ਚਾਹੀਦੀ, ਘਟੀਆ ਸ਼ਬਦਾਵਲੀ ਬੰਦ ਹੋਣੀ ਚਾਹੀਦੀ ਹੈ। ਭਾਜੀ ਮੇਰੀ ਗੱਲ ਸਮਝੋ ਕਿ ਉਹ ਵੀਡੀਓ ਜਿਹੜੇ ਵੈਦ ਸਾਹਿਬਾਨ ਜਾਂ ਡਾਕਟਰ ਬੋਲਦੇ ਪਏ ਨੇ, ਕਿ ਉਹ ਆਪਣੇ ਬੱਚੇ ਦੇ ਨਾਲ ਖੜ ਕੇ ਉਹ ਵੀਡੀਓ ਸੁਣ ਸਕਦੇ ਨੇ ਅਗਰ ਉਹਨਾਂ ਦਾ ਬੱਚਾ 10ਵੀਂ ਕਲਾਸ ਦੇ ਵਿੱਚ ਆ ਤਾਂ?
ਬਿਲਕੁਲ ਵੀ ਨਹੀਂ, ਮੈਂ ਤਾਂ ਸੁਣ ਨਹੀਂ ਸਕਦਾ।
ਮੈਨੂੰ ਨਹੀਂ ਲੱਗਦਾ। ਚਲੋ ਆਪਣੇ ਪਾਪੇ ਨਾਲ ਬੈਠ ਕੇ ਉਹ ਗੱਲ ਸੁਣ ਸਕਦੇ ਨੇ? ਜੇ ਉਹਨਾਂ ਦੇ ਪਾਪਾ ਵੀਡੀਓ ਸੁਣਦਾ ਹੋਵੇ ਉਹ ਕੀ ਕਰੂਗਾ?
ਬਿਲਕੁਲ ਵੀ ਨਹੀਂ।
ਮੱਥੇ ਤੇ ਸਿਰ ਮਾਰੂਗਾ ਕਿ ਕਾਲਰ ਨੂੰ ਚੌੜਾ ਕਰਕੇ ਮੁੱਛਾਂ ਨੂੰ ਵੱਟ ਦਊਗਾ? ਕਿਉਂਕਿ ਰਾਤ ਨੂੰ 2-2 ਘੰਟੇ, 3-3 ਘੰਟੇ, 3-3 ਵਜੇ, 4-4 ਵਜੇ ਯੂਥ ਸੌਂਦਾ ਹੀ ਨਹੀਂ, ਰੀਲਾਂ ਦੇਖੀ ਜਾਓ। ਹੁਣ ਰੀਲਾਂ ਦੇ ਵਿੱਚ ਕੋਈ ਉਤੇਜਕ ਆ ਗਈ, ਕੋਈ ਆਪੱਤੀਜਨਕ ਆ ਗਈ, ਕਿਤੇ ਕਿਸੇ ਨੇ ਬਕਵਾਸ ਕੀਤੀ ਹੋਈ ਹੈ, ਕਿਸੇ ਨੇ ਆਹ ਦਰਸਾਤਾ ਮੈਂ ਇੱਦਾਂ ਕਰਾ ਦੂੰਗਾ, ਉੱਦਾਂ ਕਰਾ ਦੂੰਗਾ, ਇਹ ਕਰਾ ਦੂੰਗਾ, ਉਹ ਕਰਾ ਦੂੰਗਾ। ਖੰਨਾ ਸਾਹਿਬ ਤੁਸੀਂ ਇੱਕ ਦਿਨ ਕਿਤੇ ਇੰਜੋਏ ਕਰਨ ਗਏ ਹਨਾ, ਤੁਸੀਂ ਆਪਣੇ ਆਪ ਨੂੰ ਲੱਗਿਆ ਕਿ ਨਹੀਂ ਯਾਰ ਮੇਰੇ 'ਚ ਕੋਈ ਕਮੀ ਹੈਗੀ ਹੈ, ਤੁਸੀਂ ਭਾਜੀ ਆਟੋਮੈਟਿਕਲੀ ਸਕਰੋਲ ਕਰਕੇ ਜਦੋਂ ਸਾਹਮਣੇ ਕੋਈ ਉਤੇਜਕ ਵੀਡੀਓ ਆਉਂਦਾ ਨਾ, ਵਧੀਆ ਜਿਹੀ ਬੋਲਬਾਣੀ ਦੇ ਵਿੱਚ, ਬੰਦਾ ਭਾਜੀ ਡੋਲ ਜਾਂਦਾ ਵਾ, ਉਹ ਲੱਗਦਾ ਕਿ ਮੈਂ ਦਵਾਈ ਲੈ ਲਵਾਂ। ਇਹੀ ਗੱਲ ਮਹਿਰੋਂ ਭਾਜੀ ਕਹਿਣਾ ਚਾਹੁੰਦੇ ਨੇ ਕਿ ਆਪਣੇ ਸ਼ਬਦਾਵਲੀ ਨੂੰ ਬਦਲੋ, ਆਪਣੀ ਸੋਚ ਨੂੰ ਬਦਲੋ, ਯੂਥ ਨੂੰ ਬਦਲੋ। ਡਾਕਟਰ ਨੂੰ, ਵੈਦ ਨੂੰ, ਹਕੀਮ ਨੂੰ ਪਤਾ ਹੋਣਾ ਚਾਹੀਦਾ ਵਾ ਕਿ ਮੈਂ ਇਹਨੂੰ ਦਵਾਈ ਦੇਣੀ ਕਿ ਮੈਂ ਨਹੀਂ ਦਵਾਈ ਦੇਣੀ, ਮੈਂ ਇਹਨੂੰ ਗਾਈਡ ਕਰਨਾ, ਮੈਂ ਉਹਨੂੰ ਪ੍ਰੇਰਿਤ ਕਰਨਾ, ਮੈਂ ਉਹਨੂੰ ਸਹੀ ਦਿਸ਼ਾ 'ਚ ਪਾਉਣਾ, ਇਹ ਸਾਡੀ ਜ਼ਿੰਮੇਵਾਰੀ ਹੋਣੀ ਚਾਹੀਦੀ ਭਾਜੀ। ਭਾਜੀ ਅਸੀਂ ਤਾਂ
ਕਿੰਨੇ ਪਰਸੈਂਟ ਲੋਕ ਜ਼ਿੰਮੇਵਾਰੀ ਇਹ ਨਿਭਾਉਂਦੇ ਨੇ?
ਭਾਜੀ ਕੋਈ ਨਿਭਾਵੇ ਨਾ ਨਿਭਾਵੇ ਭਾਜੀ, ਮੈਨੂੰ ਤਾਂ ਇਹ ਪਤਾ ਅਸੀਂ ਨਿਭਾਉਂਦੇ ਸੀ, ਅਸੀਂ ਨਿਭਾਉਂਦੇ ਹਾਂ, ਅਸੀਂ ਨਿਭਾਉਂਦੇ ਰਵਾਂਗੇ। ਅਸੀਂ ਤਾਂ ਭਾਜੀ ਅੱਜ ਇਸ ਚੈਨਲ ਤੋਂ ਹੁੱਬ ਕੇ ਇੱਕ ਚੀਜ਼ ਬੋਲਣ ਲੱਗੇ ਹਾਂ। ਸਕਰੀਨ ਦੇ ਉੱਪਰ ਮੈਂ ਨੰਬਰ ਦਊਂਗਾ ਇੱਕ ਅੱਜ, ਉਹ ਨੰਬਰ ਤੇ ਫੋਨ ਲਾਓ। ਮੇਰੇ ਕੋਲ ਆਈਓ ਕੋਈ ਨਾ, ਮੈਨੂੰ ਕੋਈ ਮਰੀਜ਼ ਨਹੀਂ ਚਾਹੀਦਾ, ਮੈਂ ਕਿਸੇ ਨੂੰ ਦਵਾਈ ਨਹੀਂ ਦੇਣਾ ਚਾਹੁੰਦਾ। ਸਾਨੂੰ ਫੋਨ ਲਾਓ। ਜੇ ਤੁਸੀਂ 10 ਜਗ੍ਹਾ ਤੋਂ ਦਵਾਈ ਖਾ ਚੁੱਕੇ ਹੋ ਨਾ, ਤੁਹਾਡੀ ਸਮੱਸਿਆ ਸਾਡੇ ਨਾਲ ਸਾਂਝੀ ਕਰੋ, ਅਸੀਂ ਤੁਹਾਨੂੰ ਦੱਸਾਂਗੇ ਵੀਰੇ ਆਹ ਟੈਸਟ ਕਰਾ ਲਓ, ਵੀਰੇ ਆਹ ਡਾਈਟ ਚਾਰਟ ਤੁਹਾਡੇ ਲਈ ਹੈ। ਭਾਵੇਂ ਰੋਗ ਤੁਹਾਡਾ ਇੱਕ ਹੈ, ਦੋ ਹੈ, ਤਿੰਨ ਹੈ, ਹਰ ਰੋਗ ਦਾ ਡਾਈਟ ਚਾਰਟ ਅਲੱਗ ਹੋਊਗਾ ਵੀਰੇ।
ਬਟ ਅਸੀਂ ਉਹਨਾਂ ਨੂੰ ਗਾਈਡ ਕਰਾਂਗੇ ਹੈਲਪਲਾਈਨ ਨੰਬਰ ਦੇ ਵਿੱਚ ਵੀਰੇ, ਬਟ ਅਸੀਂ ਦਵਾਈ ਕਿਸੇ ਨੂੰ ਨਹੀਂ ਵੇਚਾਂਗੇ।
ਦਵਾਈ ਨਹੀਂ ਵੇਚ।
ਅਸੀਂ ਨਹੀਂ ਕਹਿਣਾ ਸਾਡੇ ਕੋਲ ਆ, ਅਸੀਂ ਬਿਲਕੁਲ ਨਹੀਂ ਕਹਿਣਾ। ਅਸੀਂ ਕਹਿਣਾ ਤੇਰੇ ਇਰਦ ਗਿਰਦ ਤੇਰਾ ਕੋਈ ਵੈਦ, ਡਾਕਟਰ, ਹਕੀਮ ਹੈਗਾ ਵੈ, ਉਹਦੇ ਕੋਲ ਚੱਲ ਜਾ, ਨਾਲੇ ਉਹਨੂੰ ਦੱਸ ਕਿ ਮੈਨੂੰ ਆਹ ਪ੍ਰੋਬਲਮ ਹੈ ਤੇ ਮੈਨੂੰ ਆਹ ਟੈਸਟ ਕਰਾਉਣਾ, ਮੇਰਾ ਟੈਸਟ ਕਰਾ ਕੇ ਦੇ, ਫਿਰ ਉਹ ਤੋਂ ਬਾਅਦ ਜੋ ਚ ਦਿੱਕਤ ਆਊਗੀ ਫਿਰ ਮੈਂ ਦਵਾਈ ਲਊਂਗਾ, ਨਹੀਂ ਤਾਂ ਮੈਂ ਜਿਹੜਾ ਡਾਈਟ ਪਲਾਨ ਮੈਨੂੰ ਡਾਕਟਰ ਨੇ ਦਿੱਤਾ ਉਹਨੂੰ ਫੋਲੋ ਕਰੂੰਗਾ ਮੈਂ।
Amritpal Mehron ਨੂੰ ਕੀ ਕਹਿਣਾ ਚਾਹੋਗੇ?
ਧੰਨਵਾਦ ਭਾਜੀ, ਇੱਕ ਕ੍ਰਾਂਤੀ ਲਿਆਉਣ ਲਈ, ਇੱਕ ਸਭ ਦਾ ਚੰਗਾ ਕਰਨ ਲਈ, ਯੂਥ ਨੂੰ ਪ੍ਰੇਰਿਤ ਕਰਨ ਲਈ ਭਾਜੀ ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ ਵੀਰੇ।
ਫਿਰ ਜਿਹੜੇ ਗਲਤ ਕੰਟੈਂਟ ਪਾ ਰਹੇ ਨੇ, ਅਸ਼ਲੀਲ ਕੰਟੈਂਟ ਪਾ ਰਹੇ ਨੇ।
ਉਹਨਾਂ ਦਾ ਹਾਲ ਦੇਖ ਲਓ ਭਾਜੀ ਕੀ ਹੋ ਰਿਹਾ। ਭਾਜੀ ਸਾਰੀ ਦੁਨੀਆ ਛਿੱਤਰ ਦੀ ਮਾਰ ਹੀ ਸਮਝਦੀ ਹੈ ਨਾ, ਪਿਆਰ ਦੀ ਪਰਿਭਾਸ਼ਾ ਤਾਂ ਕੋਈ ਨਹੀਂ ਸਮਝਦੀ ਕਿ ਕੋਈ ਸਮਝਦੀ ਹੈ। ਤੁਸੀਂ ਸੋਸ਼ਲ ਮੀਡੀਆ ਰੋਜ਼ ਦੇਖਦੇ ਹੋ, ਤੁਸੀਂ ਤਾਂ ਐਡਾ ਵੱਡਾ ਚੈਨਲ ਹੈਂਡਲ ਕਰਦੇ ਹੋ ਭਾਜੀ, ਤੁਹਾਡੇ ਚੈਨਲ ਤੇ ਤਾਂ ਲਾਈਵ ਹੋ ਕੇ ਭਾਜੀ ਨੇ ਇੰਨੇ ਬੰਦਿਆਂ ਦਾ ਨਾਮ ਦਿੱਤੇ ਸੀਗੇ।
ਬਿਲਕੁਲ, ਸਾਡਾ ਇਹੀ ਮਕਸਦ ਸੀ ਕਿ ਅਸੀਂ ਤੁਹਾਨੂੰ ਚੰਗਾ ਸੁਨੇਹਾ ਦੇ ਸਕੀਏ, ਇੱਕ ਚੰਗਾ ਰਾਹ ਦਿਖਾ ਸਕੀਏ। ਲੋਕ ਸੋਚ ਲੈਂਦੇ ਨੇ ਕਿ ਸ਼ਾਇਦ ਕੋਈ ਨਹੀਂ ਬੋਲ ਸਕਦਾ, ਉੱਥੇ ਈਸ਼ ਹਾਂਡਾ ਵਰਗੇ ਡਾਕਟਰ ਹੈਗੇ ਨੇ ਜੋ ਬੋਲ ਵੀ ਸਕਦੇ ਨੇ ਤੇ ਦੱਸ ਵੀ ਸਕਦੇ ਨੇ ਕਿ ਜੇ ਤੁਸੀਂ ਕੰਮ ਵੀ ਕਰਨਾ ਤਾਂ ਕਿਸ ਤਰੀਕੇ ਦੇ ਨਾਲ ਕਰਨਾ ਹੈ। ਸਰ, ਬਹੁਤ ਬਹੁਤ ਸ਼ੁਕਰੀਆ।
ਭਾਜੀ ਹਰ ਚੀਜ਼ ਦਾ ਨਾ ਇੱਕ ਟਾਈਮ ਹੁੰਦਾ ਵੈ, ਹਰ ਚੀਜ਼ ਦੀ ਇੱਕ ਸਮਝ ਹੁੰਦੀ ਹੈ, ਹਰ ਚੀਜ਼ ਦਾ ਇੱਕ ਤਰੀਕਾ ਹੁੰਦਾ, ਹਰ ਚੀਜ਼ ਦਾ ਇੱਕ ਸਲੀਕਾ ਹੁੰਦਾ ਵੈ।
ਹੂੰ
ਯਾਰ ਤੁਸੀਂ ਡਾਕਟਰ ਹੋ, ਤੁਸੀਂ ਆਪਣੀ ਡਾਕਟਰੀ ਦਾ ਲੋਕਾਂ ਨੂੰ ਦਿਖਾਓ ਕਿ ਅਸੀਂ ਡਾਕਟਰ ਹਾਂ, ਅਸੀਂ ਕੁਆਲੀਫਾਈਡ ਆ, ਅਸੀਂ ਪੜ੍ਹੇ ਲਿਖੇ ਹਾਂ, ਉਹਨਾਂ ਨੂੰ ਗਿਆਨ ਵੰਡੋ।
ਹੂੰ
ਇਹਨਾਂ ਕੋਲ ਇੱਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ, ਇਹ ਹੋ ਜਾਊਗਾ, ਉਹ ਹੋ ਜਾਊਗਾ। ਭਾਜੀ ਪੈਸੇ ਬੜੀ ਮਿਹਨਤ ਨਾਲ ਕਮਾਏ ਜਾਂਦੇ ਆ। ਮੈਂ ਰੋਜ਼ ਦੇਖਦਾ ਭਾਜੀ, ਮੈਂ ਵੀ ਭਾਜੀ ਰੱਬ ਦਾ ਬੰਦਾ ਬਟ ਮੈਂ ਰੱਬ ਨਹੀਂ ਹੈਗਾ ਭਾਜੀ, ਮੈਂ ਰੱਬ ਦਾ ਬੱਚਾ, ਰੱਬ ਤੋਂ ਡਰਦਾ, ਰੱਬ ਤੋਂ ਨਿਉ ਕੇ 124 ਘੰਟੇ ਚੱਲਦਾ।
ਹੂੰ
ਉਸ ਪਰਮਪਿਤਾ ਪਰਮਾਤਮਾ ਅਕਾਲ ਪੁਰਖ ਤੋਂ ਭਾਜੀ ਮੈਂ ਵੀ ਹੱਥ ਜੋੜ ਕੇ ਡਰਦਾ ਵਾਂ, ਕਿਉਂਕਿ ਭਾਜੀ ਕੱਲ੍ਹ ਨੂੰ ਮੇਰੇ ਵੀ ਬੱਚੇ ਆ, ਕੱਲ੍ਹ ਨੂੰ ਮੇਰੇ ਵੀ ਦੋ ਮੁੰਡੇ, ਉਹਨਾਂ ਨੇ ਵੀ ਵੱਡੇ ਹੋਣਾ ਭਾਜੀ। ਮੈਂ ਡਰਦਾ ਭਾਜੀ, ਮੈਨੂੰ ਫੋਨ ਨਹੀਂ ਦਿੰਦਾ, ਮੈਨੂੰ ਇੰਸਟਾਗ੍ਰਾਮ ਫੇਸਬੁੱਕ ਨਹੀਂ ਦੇਖਣ ਦਿੰਦਾ। ਮੈਂ ਕਹਿੰਦਾ ਬੇਟਾ ਗੇਮਾਂ ਖੇਲੋ, ਮੈਂ ਕਹਿੰਦਾ ਬੇਟਾ ਕਿੱਕਲੀ ਪਾ ਲਓ, ਮੈਂ ਕਹਿੰਦਾ ਬੇਟਾ ਲੁੱਕਣ ਮਿਚੀ ਖੇਲ ਲਓ, ਮੈਂ ਕਹਿੰਦਾ ਬੇਟਾ ਸਟਾਪੂ ਖੇਲ ਲਓ। ਇਹ ਭਾਜੀ ਖੇਲਣਾ ਕਿੱਥੇ ਨੇ ਅੱਜ ਕੱਲ੍ਹ, ਕਿਉਂਕਿ ਮੋਬਾਈਲ ਮਾਂ ਬਾਪ ਨੇ ਸਭ ਨੂੰ ਫੜਾਤਾ। ਮੈਂ ਬੇਨਤੀ ਕਰਨਾ ਚਾਹੂੰਗਾ ਆਪਣੇ ਬੱਚਿਆਂ ਨੂੰ ਥੋੜ੍ਹਾ ਜਿਹਾ ਫੋਨ ਤੋਂ ਦੂਰ ਰੱਖੋ। ਅਗਰ ਇੱਕ ਬਾਈ ਕੁਛ ਕਹਿ ਕੇ ਨਿਕਲਿਆ ਤੇ ਕਿੰਨੀ ਮੁਸੀਬਤਾਂ ਜਰ ਰਿਹਾ ਉਹ, ਇਹਦੇ ਬਾਰੇ ਸੋਚਿਓ। ਸਾਨੂੰ ਸਭ ਨੂੰ ਬਾਈ ਦਾ ਸਾਥ ਦੇਣਾ ਚਾਹੀਦਾ ਵੈ, ਸਾਨੂੰ ਸਭ ਨੂੰ ਆਪਣੀ ਜ਼ਿੰਮੇਵਾਰੀ ਵਧੀਆ ਤਰੀਕੇ ਨਾਲ ਸਮਝਣੀ ਚਾਹੀਦੀ ਹੈ, ਸਾਨੂੰ ਸਭ ਨੂੰ ਆਪਣੀ ਯੂਥ ਨੂੰ ਵਧੀਆ ਐਜੂਕੇਟ ਕਰਨਾ ਚਾਹੀਦਾ ਵੈ। ਮੈਂ ਤਾਂ ਆਪਣੇ ਛੋਟੇ ਵੀਰਾਂ ਭਰਾਵਾਂ ਨੂੰ ਵੀ ਕਹੂੰਗਾ ਕਿ ਵੀਰੋ ਘਰ ਦੀ ਖੁਰਾਕ ਪਛਾਣੋ, ਆਪਣੇ ਦਾਦਿਆਂ ਨੂੰ ਕਹੋ ਕਿ ਸਾਨੂੰ ਪੰਜੀਰੀ ਬਣਾ ਕੇ ਦਿਓ, ਆਪਣੇ ਦਾਦਿਆਂ ਨੂੰ ਕਹੋ ਕਿ ਮੈਂ ਦੁੱਧ, ਦਹੀਂ, ਦੇਸੀ ਘੀ, ਪਨੀਰ ਜ਼ਿਆਦਾ ਮਾਤਰਾ 'ਚ ਖਾਣਾ ਚਾਹੁੰਦਾ। ਜੇ ਤੁਹਾਨੂੰ ਕੋਈ ਲੱਗਦਾ ਹੋਵੇ ਕਿ ਪੇਟ ਦੀ ਜਾਂ ਹਾਜ਼ਮੇ ਦੀ ਕੋਈ ਦਿੱਕਤ ਹੈ ਤੇ ਵਰਜਿਸ਼ਾਂ ਕਰੋ, ਐਕਸਰਸਾਈਜ਼ ਕਰੋ।
ਹੂੰ
ਨਹੀਂ ਕਰ ਸਕਦੇ, ਜਿਹੜਾ ਵੀ ਨੇੜੇ ਤੁਹਾਡੇ ਤੁਹਾਡਾ ਵੈਦ ਡਾਕਟਰ ਜਿਹੜਾ ਕੁਆਲੀਫਾਈਡ ਹੈਗਾ ਵੈ, ਜਿਹਦੇ ਕੋਲ ਤਜਰਬਾ ਹੈਗਾ, ਜ਼ਰੂਰ ਮਿਲੋ ਜਾ ਕੇ, ਨਾਲੇ ਉਹਨੂੰ ਕਹੋ ਸਰ ਜੀ ਮੈਨੂੰ ਪਲੀਜ਼ ਕਮਜ਼ੋਰੀ ਦੀ ਦਵਾਈ ਨਾ ਦਿਓ, ਮੇਰਾ ਹਾਜ਼ਮਾ ਇੰਨਾ ਬਣਾਓ ਤੇ ਮੇਰੀ ਖੁਰਾਕ ਇੱਦਾਂ ਦੀ ਦਿਓ ਕਿ ਮੈਂ ਜੋ ਖਾਵਾਂ, ਪੱਥਰ ਖਾਵਾਂ, ਮੈਨੂੰ ਹਜਮ ਹੋ ਜਾਵੇ ਤੇ ਉਹ ਮੇਰੀ ਤਾਕਤ ਦੇ ਰੂਪ 'ਚ ਕਨਵਰਟ ਹੋ ਕੇ ਮੈਨੂੰ ਬਲਵਾਨ ਬਣਾ ਸਕੇ। ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀਰੇ।
ਬਿਲਕੁਲ।
ਜੇ ਇਹ ਰਿਸਪੌਂਸਿਬਿਲਟੀ ਕਿਸੇ ਡਾਕਟਰ ਨੇ ਪੂਰੀ ਕਰਤੀ ਨਾ, ਚਲੋ ਜੋ Mehron ਸਾਹਿਬ ਕਰ ਰਹੇ ਹੋ ਤਾਂ ਅਲੱਗ ਚੀਜ਼ ਹੈ, ਬਟ ਉਹਨਾਂ ਨੂੰ ਆਪ ਨੂੰ ਬੜੀ ਖੁਸ਼ੀ ਮਹਿਸੂਸ ਹੋਊਗੀ ਕਿ ਮੈਂ ਅੱਜ ਕੋਈ ਚੰਗਾ ਕੰਮ ਕੀਤਾ ਵੀਰੇ।
ਹੂੰ
ਦਵਾਈ ਦਿਓ ਯਾਰ, ਕੀ ਦਿੱਕਤ ਹੈ ਕਿ ਜੇ ਉਹਨੂੰ ਲੋੜ ਹੈਗੀ ਹੈ ਤਾਂ ਦਵਾਈ ਖਾਣ 'ਚ ਕੋਈ ਦਿੱਕਤ ਨਹੀਂ ਹੈਗੀ ਵੀਰੇ। ਜੇ ਉਹਨੂੰ ਲੋੜ ਹੈਗੀ ਹੈ, ਅੱਕਿਆ ਹੋਇਆ, ਉਹਦੀ ਬੱਸ ਹੋਈ ਹੋਈ ਹੈ, ਸਾਰੇ ਘਰ ਦੇ ਟੋਟਕੇ ਹਰ ਤਰ੍ਹਾਂ ਦੇ ਹੱਥਕੰਡੇ ਅਪਣਾ ਕੇ ਅੱਕ ਚੁੱਕਾ ਵਾ, ਟੈਸਟ ਕਰਾ ਲਓ ਯਾਰ ਉਹਦੇ, ਟੈਸਟ ਕਰਾ ਕੇ ਲੋੜ ਹੈ ਤਾਂ ਦਵਾਈ ਦੇ ਦਿਓ, ਕੋਈ ਲੋੜ ਨਹੀਂ ਵੀਰੇ, ਕੋਈ ਫਰਕ ਨਹੀਂ ਪੈਂਦਾ। ਬਟ ਇੱਕ ਗਾਈਡੈਂਸ, ਇੱਕ ਤਰੀਕਾ, ਇੱਕ ਸਲੀਕਾ ਹੋਣਾ ਚਾਹੀਦਾ ਨਾ। ਤੁਸੀਂ ਹਸਪਤਾਲ 'ਚ ਜਾਂਦੇ ਹੋ, ਤੁਹਾਨੂੰ ਹਸਪਤਾਲ 'ਚ ਪਹਿਲਾਂ ਗੱਲ ਕੀਤੀ ਜਾਂਦੀ ਹੈ, ਫਿਰ ਜੇ ਗੱਲ ਦੇ ਵਿੱਚ ਬਿਮਾਰੀ ਸਮਝ ਆਉਂਦੀ ਹੈ ਉਹਦੇ ਟੈਸਟ ਕਰਾਏ ਜਾਂਦੇ ਨੇ, ਫਿਰ ਟੈਸਟ ਤੋਂ ਬਾਅਦ ਤੁਹਾਨੂੰ ਦਵਾਈ ਦਿੱਤੀ ਜਾਂਦੀ ਹੈ।
ਹੂੰ
ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ, ਇਹਦੇ ਬਾਰੇ ਸੰਪੂਰਨ ਨੌਲੇਜ ਦਿੱਤੀ ਜਾਂਦੀ ਹੈ। ਸੋ ਮੇਰੇ ਖਿਆਲ ਨਾਲ ਅਗਰ ਐਲੋਪੈਥੀ ਵਾਲੇ ਕਰ ਰਹੇ ਹੈ ਤਾਂ ਸਾਨੂੰ ਵੀ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਾ ਚਾਹੀਦਾ ਵੈ। ਤੇ ਭਾਜੀ ਬਹੁਤ ਬਹੁਤ ਧੰਨਵਾਦ ਇਹ ਚੀਜ਼ ਦਾ ਆਗਾਜ਼ ਕਰਨ ਦੇ ਲਈ, ਬਹੁਤ ਬਹੁਤ ਧੰਨਵਾਦ।
ਸਰ, ਫਿਰ ਇੱਕ ਗੱਲ ਇਹ ਵੀ ਦੱਸੋ ਨਾ ਕਿ ਇੰਨੇ IVF centre ਕਿਉਂ ਖੁੱਲ ਰਹੇ ਨੇ, ਇੰਨੀ ਕਿਉਂ ਲੋੜ ਪੈ ਰਹੀ ਹੈ IVF centre ਖੋਲ੍ਹਣ ਦੀ?
ਭਾਜੀ ਜਿਹੜੀ ਗੱਲ ਦਾ ਆਗਾਜ਼ ਅੱਜ ਹੋਇਆ ਵੈ, ਜੇ ਇਹੀ ਆਗਾਜ਼ ਅੱਜ ਤੋਂ 5-7 ਸਾਲ ਪਹਿਲਾਂ ਹੋ ਜਾਂਦਾ, ਕਿਉਂਕਿ ਲੋਕੀ ਕੈਮੀਕਲ ਖਾ ਖਾ ਕੇ ਇੰਜੋਏ ਕਰ ਲੈਂਦੇ ਪਹਿਲਾਂ, ਖੁਰਾਕਾਂ ਉਹਨਾਂ ਦੀ ਵਧੀਆ ਨਹੀਂ ਹੈਗੀਆਂ, ਗਾਈਡੈਂਸ ਉਹਨਾਂ ਦੀ ਵਧੀਆ ਨਹੀਂ ਹੈਗੀ, ਮੇਰੀ ਗੱਲ ਸਮਝ ਰਹੇ ਹੋ ਨਾ?
ਹੂੰ
ਜਿਸ ਕਰਕੇ ਔਰਤਾਂ ਦੇ ਵਿੱਚ PCOD ਦੀ ਪ੍ਰੋਬਲਮ, AMH level ਘਟ ਜਾਣਾ, ਉਸੇ ਤਰੀਕੇ ਦੇ ਨਾਲ ਮਰਦਾਂ ਦੇ ਵਿੱਚ ਗੋਲੀਆਂ ਕੈਪਸੂਲ ਖਾ ਕਰਕੇ ਆਪਣੇ ਮਰਦਾਨਗੀ ਦੇ ਕੀਟਾਣੂ ਘਟਾ ਲੈਣੇ। ਔਖੇ ਹੋ ਗਏ ਭਾਜੀ। ਅੱਜ ਦਿੱਕਤਾਂ ਨੇ ਚਿੰਗਾੜੇ ਮਾਰ ਰਹੇ ਨੇ, ਰੱਬਾਂ ਦੇ ਦਰ ਤੇ ਜਾ ਜਾ ਕੇ ਨੱਕ ਰਗੜ ਰਹੇ ਨੇ ਕਿ ਰੱਬਾ ਸਾਡੀ ਦਾਤ ਦੇ ਦੇ ਸਾਨੂੰ, ਰੱਬਾ ਸਾਡਾ ਵੰਸ਼ ਵਧਾ ਦੇ ਅੱਗੇ।
ਬਿਲਕੁਲ।
IVF ਭਾਜੀ ਕੋਈ 100% ਦੀ ਗਰੰਟੀ ਨਹੀਂ ਹੈਗੀ ਕਿ ਇੰਨੇ ਪੈਸੇ ਲਾ ਕੇ ਵੀ ਤੁਸੀਂ ਵਧੀਆ ਤਰੀਕੇ ਨਾਲ ਸੈੱਟ ਹੋ ਜਾਓਗੇ।
ਹੂੰ
ਲੇਟ ਮੈਰਿਜ ਬਹੁਤ ਵੱਡਾ ਇਹਦੇ ਵਿੱਚ ਰੀਜ਼ਨ ਹੈ ਕਿ ਡਿਲੇਡ ਮੈਰਿਜ ਤੁਸੀਂ ਜਿਹੜੇ ਕਰ ਰਹੇ ਹੋ ਕਿ ਕੈਰੀਅਰ ਕੌਨਸ਼ੀਅਸ ਹੋ ਕਰਕੇ।
ਹੂੰ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਇਫੈਕਟ ਪਾ ਰਹੀ ਹੈ।
ਭਾਜੀ ਡਾਈਟ ਤੇ ਅਰਲੀ ਮੈਰਿਜ, ਵਧੀਆ ਤਰੀਕੇ ਨਾਲ ਜ਼ਿੰਦਗੀ ਜੀਓ ਭਾਜੀ, ਕੀ ਦਿੱਕਤ ਹੈਗੀ?
ਬਿਲਕੁਲ ਸਰ, ਬਹੁਤ ਬਹੁਤ ਸ਼ੁਕਰੀਆ ਸਰ, ਤੁਸੀਂ ਵੀ ਆਪਣੀ ਗੱਲਬਾਤ ਜਿਹੜੀ ਸਾਂਝੀ ਕੀਤੀ, ਬਹੁਤ ਚੰਗਾ ਲੱਗਿਆ ਉਹਦੇ ਨਾਲ ਗੱਲਬਾਤ ਕਰਕੇ ਵੀ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਮੈਨੂੰ ਜਾਣੀ ਹਰਮਿੰਦਰ ਖੰਨਾ ਤੋਂ ਇਜਾਜ਼ਤ ਦੇ ਦਿਓ, ਰਹਿਮਤ ਟੀਵੀ। ਧੰਨਵਾਦ।